ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਭਰਾਵਾਂ ਦਾ, ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਲੋ ਜੀ ਬਾਈ, ਅੱਜ ਬਾਈ ਉਹ ਬੈਠਾ ਸਾਹਮਣੇ, ਅਸੀਂ ਬੱਚਾ ਇੱਕ ਬਾਈ ਜ਼ੀਰੋ ਕਲੀ ਦਾ ਆਪਣਾ ਨਵਾਂ ਬੱਚਾ ਦਾ ਉਹ ਉਡਾਇਆ ਅੱਜ। ਛਤਰੀ ਪਰ ਲਾਉਂਦੇ ਆ ਹੁਣ ਆਪਣੇ ਆਪ ਬੱਚੇ ਜਿਹੜੇ ਨਵੇਂ ਬੱਚੇ ਆ ਨਾ, ਇਹਨਾਂ ਨੂੰ ਆਹ ਚਲੋ ਛਤਰੀ ਪਰ ਕੱਢਦੇ ਕਰੀਏ। ਇੱਕ ਬੱਚਾ ਬਾਈ ਥੋੜ੍ਹਾ ਜਿਹਾ ਉੜ ਗਿਆ, ਹੁਣ ਉਹ ਸਾ ਉਤਰਨੇ ਦਾ ਨਾਂ ਨਹੀਂ ਲੈਂਦਾ ਹੈਗਾ, ਬਹਿੰਦਾ ਵੀ ਨਹੀਂ ਹੈਗਾ ਕਿਸੇ ਪਰ। ਇਹ ਤੁਹਾਨੂੰ ਦਿਖਾ ਵੀ ਦਿੰਦਾ ਮੈਂ ਕਿਹੜਾ, ਇਹ ਆਪਣੇ ਅੰਨੇ ਕਬੂਤਰ ਦਾ ਬੱਚਾ ਇਹ ਬਾਈ। ਕਿੱਧਰ ਨੂੰ ਗਿਆ ਉਹ? ਪਰਾਂ ਉੱਡਦਾ, ਉਹ ਗੁਰਦੁਆਰੇ ਵਾਲੀ ਸਾਈਡ ਉੱਡਦਾ, ਜੇ ਤੁਹਾਨੂੰ ਦਿਖਦਾ ਹੋਵੇ ਨਾ। ਇਹ ਉਹ ਫਿਰਦਾ ਬਾਈ, ਆਹ ਦੇਖੋ, ਆਹ ਫਿਰਦਾ ਏ ਗੁਰਦੁਆਰੇ ਵਾਲੀ ਸਾਈਡ। ਕਬੂਤਰ ਹੋਰ ਵੀ ਉੱਡਦੇ ਆ ਪਿੰਡ ਵਿੱਚ। ਆ ਗਿਆ, ਆ ਗਿਆ, ਆ ਗਿਆ ਬਾਈ, ਆ ਗਿਆ, ਆ ਆ ਗਿਆ ਬਾਈ। ਆ ਦੇਖੋ, ਇਹ ਬੱਚਾ ਨਵਾਂ ਜ਼ੀਰੋ ਕਲੀ ਦਾ ਬੱਚਾ ਸਾਡਾ ਇਹ। ਆ ਜਾਂਦਾ ਬਾਈ, ਤਾਰਨ ਲੱਗਿਆ ਵਾ ਉਹਨੂੰ। ਹੋ ਗਿਆ ਅੱਜ ਅੱਜ ਪਹਾੜ ਆ ਕੇ ਦੇਖ, ਮੈਂ ਕਿਹਾ ਚਲੋ ਦੇਖ ਲਈਏ ਮਾੜਾ ਜਿਹਾ ਹਨਾ, ਖੁੱਲ ਜੂਗੇ ਬੱਚੇ। ਆ ਵੀ ਕਿੱਡੇ ਦੇ ਛਤਰੀ ਪਰ ਬੈਠ ਗਏ ਬੱਚੇ ਇਹ ਨਵੇਂ। ਇੱਕ ਆਪਣਾ ਆਹ ਦੂਆ ਟੋਰੀ ਵਾਲਾ ਕਬੂਤਰ ਉੱਡਦਾ ਏ, ਇਹਦੇ ਹੁਣ ਟੂਸੇ ਵੀ ਰੰਗ ਤੇ ਆਪਾਂ ਹਰੇ ਕਰਤੇ ਟੂਸੇ। ਆਹ ਦੇਖੋ ਬਈ, ਆਹ ਏ ਆਹ ਇਹ ਆਹ ਬੱਚਾ ਆਹ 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 ਹੋ ਜਾਂਦਾ, ਆ ਜਾਂਦਾ। ਇਹ ਬੱਗਾ ਬੱਚਾ ਬਈ ਆਪਣਾ ਸਾਰਾ ਇਹ। ਇਹ ਬੱਚਾ ਵੀ ਆਪਣੇ ਕੋਲ ਇੱਕੇ ਆ। ਇੱਕ ਬੱਚਾ ਇਹਦੇ ਨਾਲ ਦਾ ਮਰ ਲਿਆ ਤੇ ਇਹ ਬੱਚਾ ਪਲ ਗਿਆ। ਚਲੋ ਹੈ ਸਾਰਿਆਂ ਦੇ ਛੋਟਾ ਬਾਈ ਆ ਜਿਹੜੇ ਬੈਠੇ ਆ ਨਾ, ਇਹਨਾਂ ਦੇ ਸਾਰਿਆਂ ਦੇ ਛੋਟਾ ਇਹ ਅੰਨੇ ਕਬੂਤਰ ਦਾ ਬੱਚਾ ਆਇਆ ਆਪਣੇ ਦਾ ਬੱਗਾ। ਇਹ ਉਡਾਇਆ ਅੱਜ, ਸਾਰਾ ਸੋਹਣਾ ਮਤਲਬ ਖੁੱਲਦਾ ਵਾਧਾ ਰਬਟ ਵਾਂਗ। ਮੈਂ ਚਲੋ ਦੇਖ ਲੈਂਦੇ ਆ ਨਾ ਕਿਆ ਕਰਦਾ। ਹੁਣ ਤਾਰਨ ਲੱਗੇ ਵੇ ਇਹਨੂੰ, ਮੈਂ ਕਿਹਾ ਚੱਲ ਇੱਧਰ ਉੱਧਰ ਵੀ ਨਾ ਭਟਕ ਜਾਵੇ। ਬਾਕੀ ਦੱਸਦੇ ਆ ਤੁਹਾਨੂੰ ਹਨਾ, ਕਰਦੇ ਆ ਫਿਰ ਬਾਅਦ ਚ ਗੱਲਬਾਤ ਬਾਈ। ਆ ਬਾਕੀ ਵੀ ਕਬੂਤਰ ਉੱਡ ਗਏ ਪਿੰਡ 'ਚ ਬੜਿਆਂ ਨੂੰ ਪੂਰੀ ਚੀੜ ਫੜਦਾ। ਆ ਚਲੋ ਚੰਗਾ, ਇੱਕ ਅੱਧਾ ਬੱਚਾ ਵਧੀਆ ਐਨ ਮਾੜਾ ਜਿਹਾ ਹੋਵੇ ਚੀੜਾ ਆ। ਪੰਦਰਾਂ, ਮੈਂ ਕਹਿੰਦਾ ਅੱਧਾ ਘੰਟਾ ਹੋ ਚੱਲਿਆ ਇਹਨੂੰ, ਅੱਧਾ ਘੰਟਾ ਹੋ ਚੱਲਿਆ। ਹਾਂ, ਉਤਰਦਾ ਨਹੀਂ ਹਲੇ। ਪਹਿਲੀ ਵਾਰ ਛੱਡਿਆ ਅੱਜ ਮਾੜਾ ਜਿਹਾ ਇਹ, ਅਸੀਂ ਪਹਿਲੀ ਵਾਰ ਛੱਡ ਕੇ ਦੇਖਿਆ, ਵਧੀਆ ਮਤਲਬ ਚੀੜ ਫੜੀ ਇਹਨੇ। ਆ ਦਿਖਾਉਂਦਾ ਬਾਈ, ਹੈ ਵੀ ਸਾਲਾ ਉੱਚਾ ਉੱਚਾ ਲੱਗਿਆ ਵਾ। ਦੇਖੋ, ਉਹ ਹੋ ਜਾਂਦਾ, ਬੜੇ ਕਬੂਤਰਾਂ ਨਾਲ ਮਾਰਦਾ ਟੱਕਰ। ਆਹ ਦੇਖੋ, ਆਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਪਾਂ ਦਿਖਾਉਂਦੇ ਆ ਤੁਹਾਨੂੰ ਨੇੜੇ ਨੂੰ ਜ਼ੂਮ ਜਿਹਾ ਕਰਕੇ ਜੇ ਹੋ ਜਾਵੇ ਹੈ ਨਾ। ਇਹ ਉਹ ਫਿਰਦਾ ਛਤਰੀ ਦੇ ਉੱਪਰ, ਉਹ ਜਾਂਦਾ, ਉਹ ਮੁੜ ਗਿਆ ਪਰਾਂ ਨੂੰ ਪਿੰਡ ਵੱਲ ਨੂੰ। ਬਾਈ ਲੱਗਿਆ ਵਾ ਤਾਂ ਅਸੀਂ ਦੇਖਦੇ ਆ ਬਾਈ, ਨਿਗਾਹ ਰੱਖੀ ਵੀ ਆ ਵੀ ਚਲੋ ਕਿਤੇ ਇੱਧਰ ਉੱਧਰ ਨਾ ਬਹਿ ਜਾਵੇ, ਹਲੇ ਨਵਾਂ ਨਾ ਬੱਚਾ ਵਿਚਾਰਾ ਛੋਟਾ ਏ। ਤਾਂ ਚਾਚੇ ਕਿੰਨੀ ਪਹੁੰਚ ਗਏ ਅੱਜ। ਇੱਕ ਬੱਚਾ ਆਪਣਾ ਜਿਹੜਾ ਉੱਡਦਾ ਏ ਉਧਰੋਂ ਬਾਈ ਕਲੀਅਰ ਜਦ ਪਤਾ ਨਹੀਂ ਲੱਗਦਾ, ਦਿਖਦਾ ਨਹੀਂ ਹੈਗਾ, ਤਾਂ ਚਾਚੇ ਕੋਲ ਆਏ ਆ। ਹੁਣ ਦੇਖਦੇ ਆ, ਬੱਚਾ ਉੱਡਦਾ ਏ ਇਹ ਬਹਿੰਦਾ ਵੀ ਇੱਧਰ ਹੀ ਘੇਰਾ ਮਾਰਦਾ ਜ਼ਿਆਦਾ, ਇੱਧਰ ਘੇਰਿਆਂ ਪਰ ਉੱਡਦਾ ਇਹ। ਬੈਕ ਕੈਮਰੇ ਨਾਲ ਕਰਦੇ ਆ ਗੱਲਬਾਤ ਹਨਾ।
ਹਰੇ ਘੰਡ ਵਾਲਾ ਵੀ ਕੋਈ ਤੇਰਾ।
ਉੱਧਰ ਬਾਈ ਸਾਡੇ ਪੇਂਟਰ ਸਾਹਿਬ ਖੜੇ ਨੇ, ਉਹ ਦੇਖੋ ਫੋਨ ਲੱਗੇ ਵੇ, ਉਹ ਫਿਰਦੇ ਬਾਈ। ਉਹਨਾਂ ਨੇ ਵੀ ਉਡਾਏ ਵੇ ਅੱਜ ਕਬੂਤਰ ਆਪਣੇ।
ਆਹ ਦੇਖੋ, ਆ ਬਾਈ ਤਾਂ ਲਿਟੇ ਗਿਆ ਆ ਕੇ, ਚਾਚਾ ਖੜਾ।
ਜਿਹੜਾ ਆਪਾਂ ਲਾਲ ਛੱਡਿਆ ਦਾ ਇਹ ਘੰਟਾ ਇਹਦਾ ਹਰਾ
ਚਾਚੇ ਸਤਿ ਸ੍ਰੀ ਅਕਾਲ, ਹੋਰ ਕਿੱਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਹਾਂ ਠੀਕ ਆ।
ਉਧਰ ਬਾਈ ਬੈਠਾ ਬਾਈ ਲਿਟੇ ਗਿਆ ਇਹ ਤਾਂ, ਕਹਿੰਦਾ ਪੈ ਕੇ ਹੀ ਦਿਖਣਾ ਏ, ਬਾਜੀ ਵਾਲਾ ਹੀ ਕੰਮ ਕਰਦੇ ਨੇ ਅੱਜ।
ਬਾਈ। ਬਚੇ ਹੁਣ ਬਾਈ ਤੁਹਾਨੂੰ ਦੱਸਾਂ, ਬੱਚੇ ਵਧੀਆ ਉੱਡ ਰਹੇ ਆ, ਕਿਉਂਕਿ ਬਾਈ ਹੁਣ ਆਏ ਹੋਇਆ ਪਿਆ ਵੀ ਬਾਜੀ ਛੱਡ ਕਰ ਦਈਏ ਇਹਨਾਂ ਨੂੰ।
ਹਾਂ
ਇੱਕ ਚੀਕੜ ਵਜਾ ਛੱਡਿਆ ਤਾਂ ਪਹਿਲੀ ਹੈ ਜ਼ੀਰੋ ਗਲੀ ਦਾ ਬਾਈ, ਉਹ ਬੱਚਾ ਅੱਜ ਮੈਂ ਕਹਿੰਦਾ ਕਹਿੰਦਾ ਵੀ ਤੂੰ ਛਤਰੀ ਛੁਤਰੀ ਪਿੱਛੇ ਕਰ ਲੈ ਹੁਣ,
ਹਾਂ ਹੂੰ
ਆ ਜਾ ਓਏ,
ਇੰਨਾ ਵਧੀਆ ਉੱਡਦਾ।
ਹਾਂ ਹਾਂ ਉਹ ਬਹਿੰਦਾ ਨਹੀਂ ਹੈਗਾ, ਪਤਾ ਨਹੀਂ ਕਿੱਧਰ।
ਆ ਰੇ
ਉਹਦੇ ਕਰਕੇ ਬਾਈ ਅੱਜ ਉਰੇ ਆਉਣਾ ਪੈ ਗਿਆ, ਉੱਪਰ ਪੈ ਜਾ ਕੋਠੇ ਤੇ।
ਹਾਂ ਉਰੇ ਚੱਲ ਆਏ ਆ, ਉਰੇ ਉਰੇ ਐਨ ਵਧੀਆ ਦਿਖਦਾ ਏ।
ਵੀਰੇ ਇੱਕ ਗੱਲ ਹੋਰ ਕਹਿਣੀ ਆ ਨਾਲੇ ਮੈਂ, ਇੱਕ ਨਾ ਯਾਰ ਕਬੂਤਰ ਜਿੱਦਾਂ ਹੁਣ ਅਸੀਂ ਉਡਾਉਂਦੇ ਆ ਨਾ, ਤੇ ਬਾਈ ਇੱਕ ਕਈਆਂ ਨੂੰ ਤਾਂ ਬਾਈ ਉਡਾਉਣੇ ਦਾ ਸ਼ੌਂਕ ਘੱਟ ਆ, ਫੜਨ ਦਾ ਬਹੁਤ ਸ਼ੌਂਕ ਆ ਕਈਆਂ ਨੂੰ, ਹਨਾ।
ਆ ਜਾ, ਆ ਰੇ ਆ ਜਾ।
ਤੇ ਵੀਰੇ ਉਹਦਾ ਮੈਂ ਐਂ ਕਹੂੰਗਾ ਯਾਰ ਵੀਰੇ ਵੀ ਕਿਆ ਫਾਇਦਾ ਕਿਸੇ ਦਾ ਕਬੂਤਰ ਕਾਹਨੂੰ ਖਰਾਬ ਕਰਦੇ ਆ। ਤੇ ਬਾਈ ਦੇਖੋ ਇਹਦੇ ਨਾਲੋਂ ਤਾਂ ਭਲਾ ਚੰਗਾ ਆਹ ਗੱਲ ਆ ਵੀ ਲੱਠੇ ਜਿਹੇ ਨਹੀਂ ਹੁੰਦੇ ਜਿਹੜੇ, ਉਹ ਕਬੂਤਰ ਲਿਆ ਕੇ ਰੱਖੋ, ਦਸ ਦੋ ਘੇਰੇ ਮਾਰ ਕੇ ਕੋਠੇ 'ਤੇ ਬਹਿ ਜਾਂਦੇ ਆ ਉਹ,
ਉਹ ਲਿਆ ਕੇ ਰੱਖ ਲਓ।
ਹੂੰ
ਠੀਕ ਆ। ਅਸਾਂ ਆਪਾਂ ਨੇ ਯਾਰ ਇੰਨਾ ਮਿਹਨਤ ਕਰਕੇ ਹੁਣ ਦੇਖ ਰਹੇ ਤੁਸੀਂ ਵੀ, ਮੈਂ ਬੰਦਾ ਆਪਣਾ ਕੰਮਕਾਰ ਵੀ ਭੁੱਲੀ ਬੈਠੇ ਬਾਈ, ਠੀਕ ਆ, ਦਿਹਾੜੀਆਂ ਵੀ ਛੱਡੀ ਬੈਠੇ ਆ, ਬਚੇ ਪਲਾਉਂਦੇ ਆ, ਹੁਣ ਬਚੇ ਕਰਕੇ ਉਰੇ ਆਈ ਬੈਠੇ ਅਸੀਂ, ਠੀਕ ਆ, ਇਹ ਜਗ੍ਹਾ ਪਰ, ਠੀਕ ਆ। ਨੰਬਰ ਦੋ ਤੇ ਗੱਲ ਆਹ ਏ ਬਈ ਬੰਦਿਆਂ ਨੂੰ ਮਾੜਾ ਜਿਹਾ ਐਂ ਚਾਹੀਦਾ ਵੀ ਯਾਰ ਬੰਦਾ ਇੰਨਾ ਔਖਾ ਵੀ ਭੈਣ ਚੋ ਕੰਮਕਾਰ ਛੱਡ ਕੇ ਬੱਚੇ ਨੂੰ ਢਾਂਗੀ ਪਰ ਲਾ ਕੇ ਕਿੰਨਾ ਔਖਾ, ਉਹਨੂੰ ਕਿੰਨੀ ਮਿਹਨਤ ਆਪਣੀ ਖਰਾਬ, ਫਿਰ ਕਮਾਈ ਜਿਹੜੀ ਕਰੀ ਵੀ ਉਹ ਚੋਂ ਖੁਰਾਕ ਵੀ ਪਾਉਣੀ, ਉਹਨੂੰ ਬਦਾਮ ਵੀ
ਕਿੱਥੇ ਉਹ ਕੋਲ ਜੇ ਮੜ ਜਾ।
ਅੱਜ ਮੈਂ ਅੱਜ ਮੈਂ ਦਿਹਾੜੀ ਛੱਡ ਕੇ ਘਰੇ ਬੈਠਾ, ਮੈਂ ਦਿਹਾੜੀ ਛੱਡ ਕੇ ਕਬੂਤਰ ਡਾਉਣੇ ਆ, ਮੈਂ ਛੱਡ ਕੇ ਕਬੂਤਰ ਡਾਉਣੇ।
ਖਿਲਾਉਣੇ। ਹਾਂ
ਅੱਜ ਦੇ ਮੈਂ ਘਰਾਂ ਵਿਹਲਾ ਬੈਠਾ, ਕਬੂਤਰ ਡਾਏ ਵੇ ਹੁਣ।
ਮੇਰੀ ਮੇਰੀ ਬਾਈ ਅੱਜ ਦੀ ਅੱਜ ਦੀ ਜਿਹੜੀ ਸਾਰੇ ਦਿਨ ਦੀ ਮਿਹਨਤ ਤੀ ਨਾ ਬਾਈ, ਅੱਜ ਬੱਚਾ ਉੱਡ ਗਿਆ ਛਤਰੀ ਵਿੱਚ, ਹੈਂ, ਮੈਂ ਵੀ ਵਿਹਲਾ ਬੈਠਾ।
ਇਹ ਵੀ ਵਿਹਲਾ ਬੈਠਾ ਅੱਜ, ਘਰ ਦੀ ਕੰਮ ਪਰ ਜਾਣਾ ਇਹਨੇ ਵੀ।
ਤੇ ਯਾਰ ਤੁਸੀਂ ਥੋੜਾ ਜਿਹਾ ਤੁਸੀਂ ਪਤਾ ਕਿਆ ਕਰਦੇ, ਤੁਸੀਂ ਸਵਾਦ ਲੈਂਦੇ ਆ ਜਦ ਕਿਸੇ ਦਾ ਬੱਚਾ ਉੱਡਦਾ ਨਾ, ਠੋਰ ਜੀ ਮਾਰ ਦਿੰਦੇ ਆ ਵੀ ਸਾਲਾ ਮੇਰੇ ਕੋਠੇ 'ਤੇ ਬੈਠੇ ਹੈਂ, ਬਈ ਮੇਰੇ ਕੋਠੇ ਪਾ ਕੇ ਬੈਠੇ, ਮੈਂ ਉਹਨੂੰ ਫੜਾਵਾਂ।
ਮਾਂ ਇਹਦੇ ਇਹ ਲਿਆ ਕੇ ਯਾਰ।
ਤੁਸੀਂ ਉਹਦੇ ਵਿੱਚ ਸਮਝਦੇ ਆਪਣੀ ਸ਼ਾਨ ਤੁਸੀਂ, ਹੈਂ ਯਾਰ ਆਪਣੀ ਉਹਦੇ ਵਿੱਚ ਨਾ ਬੰਦੇ ਮੈਂ ਦੇਖਿਆ ਵੀ ਆਪਣੀ ਟੌਰ ਸਮਝਦੇ ਆ ਵੀ ਅਸੀਂ ਫੜ ਕੇ ਦੇਣ ਲੱਗੇ ਆ।
ਹਾਂ ਗੱਲ ਤੁਸੀਂ ਪੈਰ ਖਰਾਬ ਕਰਦੇ ਕਬੂਤਰ ਦੇ। ਕਬੂਤਰ ਸਾਹਮਣੇ ਗਲਤ ਹੁੰਦਾ ਉਹ ਰੱਖਣਾ।
ਮੈਂ ਕਹਿੰਦਾ ਬਾਈ ਇਹ ਬੰਦੇ ਨੂੰ ਐਂ ਚਾਹੀਦਾ ਵੀ ਯਾਰ ਕਿਸੇ ਦਾ ਬੱਚਾ ਡੰਡਾ ਮਾਰ ਕੇ ਉਡਾਓ ਵੀ ਨਾ ਮੇਰੀ ਛੱਤ ਪਰ ਨਾ ਆਈ, ਉਹ ਬੰਦਾ ਅਸਲੀ ਕਬੂਤਰਬਾਜ਼ ਆ, ਚੰਗਾ ਸਿਰੇ ਦਾ ਐਨ ਵਧੀਆ ਕਬੂਤਰਬਾਜ਼ ਆ ਉਹ।
ਬੈਠਣ ਦੋ ਆਪਣੇ ਘਰਾਂ, ਡੰਡਾ ਮਾਰ ਕੇ ਡਾਓ, ਥੋੜੇ ਬੈਠਣ ਦੋ। ਹੂੰ ਹਾਂ, ਅਰ ਕਬੂਤਰ ਕੱਚਾ ਪੈ ਜਾਂਦਾ ਕਬੂਤਰ,
ਹਾਂ
ਹੁਣ ਜੇ ਛਤਰੀ ਪਰ ਦੂਏ ਦੀ ਛਤਰੀ ਪਰ ਭੜਕਾਈ ਵੱਜਦੀ ਆ, ਉਹ ਉੱਥੇ ਦੇ ਪੈਰਾਂ ਦਾ ਖਰਾਬ ਹੋ ਜਾਂਦਾ।
ਫਿਰ ਗੰਦਾ ਹੋ ਜਾਂਦਾ ਪੈਰਾਂ ਦਾ। ਹਾਂ ਗੰਦਾ ਹੋ ਜਾਂਦਾ ਪੈਰਾਂ ਦਾ ਉਹ।
ਦੇਖੋ ਮੈਂ ਐਂ ਨਹੀਂ ਕਹਿੰਦਾ, ਮੈਂ ਕਿਸੇ ਦਾ ਨਾਂ ਨਹੀਂ,
ਹੁਣ ਨਵੇਂ ਬਚੇ ਆ, ਹੁਣ ਨਵੇਂ ਨੇ ਤਾਂ ਇੱਧਰ ਉੱਧਰ ਬਹਿਣਾ ਹੀ ਆ।
ਹਾਂ ਬਹਿਣੇ ਯਾਰ, ਐ ਨਾ ਕਰੋ ਯਾਰ,
ਪਰ ਬਾਈ ਇਹ ਆਦਤ ਹੈਗੀ ਆ ਬੰਦਿਆਂ ਨੂੰ, ਬੰਦੇ ਨਾ ਕਿਆ ਕਰਦੇ ਆ, ਠੋਰਾਂ ਜਿਹੀਆਂ ਮਾਰਦੇ ਆ ਵਿੱਚ ਵਿੱਚ।
ਹੂੰ ਹੂੰ ਬਾਈ ਵੀਰ ਬਣ ਕੇ ਬਾਈ ਬੇਨਤੀ ਹੋਈ ਆ ਇਹ ਆਪਣੇ ਪਿੰਡ
ਯਾਰ ਬੈਠਣ ਦੋ ਕਬੂਤਰ ਕਿਸੇ ਦਾ।
ਯਾਰ ਆਪਣੇ ਤੁਸੀਂ ਖੁੱਡੇ ਦੇ ਵਿੱਚ ਮੰਨ ਕੇ ਚਲੋ ਮੇਰਾ ਬਿਮਾਰ ਵੀ ਉੜਿਆ ਪਿਆ, ਤੁਸੀਂ ਫੜ ਕੇ ਕਿਆ ਉਹਨੂੰ ਵੀ ਵਿੱਚ ਰੱਖ ਲਓਗੇ ਬਿਮਾਰ ਨੂੰ?
ਦੇ ਬੰਦਿਆਂ ਨੂੰ। ਹੂੰ ਹੂੰ
ਜੇ ਅਟੈਕ 'ਚ ਆ ਕੇ ਕਬੂਤਰ ਮੇਰਾ ਪੱਕ ਕੇ ਉੜ ਕੇ, ਜੇ ਪੱਕਿਆ ਨਹੀਂ ਕੱਚਾ ਏ, ਨਵਾਂ ਨਵੀਂ ਕੋਈ ਬਿਮਾਰੀ ਆਈ ਆ, ਮੰਨ ਲਓ ਮੈਂ ਉਡਾਤਾ, ਤੁਸੀਂ ਆ ਕੇ ਤੁਹਾਡੇ ਖੁੱਡੇ 'ਚ ਬਹਿ ਗਏ, ਤੁਹਾਡੇ ਸਾਰੇ ਕਬੂਤਰ ਖਤਮ।
ਹੂੰ ਹੂੰ ਹੂੰ
ਕਿਉਂ ਤੁਸੀਂ ਯਾਰ ਇਹ ਕੰਮ ਕਰਦੇ? ਤੁਸੀਂ ਕਬੂਤਰਬਾਜ਼ ਬਣੋ ਯਾਰ, ਕਿਉਂ ਚਿੜੀ ਮਾਰ ਬਣੀ ਜਾਂਦੇ ਵੀਰੇ ਯਾਰ?
ਜਾ ਓਏ,
ਇਹ ਗੱਲਾਂ ਵੀਰੇ।
ਹੂੰ ਬਾਈ ਬੇਨਤੀ ਆ, ਹਾਂ ਸਾਰਿਆਂ ਨੂੰ ਬਾਈ
ਹੁਣ ਤਾਂ ਕਿਸੇ ਦਾ ਕਬੂਤਰ ਲਿਆਉਣਾ ਵੀ ਨਹੀਂ ਚਾਹੀਦਾ, ਫੜਨਾ ਤਾਂ ਦੂਰ ਦੀ ਗੱਲ ਆ।
ਹਾਂ
ਬੇਨਤੀ ਹੋਈ ਆ ਵੀ ਆਪਣਾ ਬਾਈ ਐਂ ਨਾ ਕਰਿਆ ਕਰੋ ਯਾਰ।
ਹਾਂ
ਬੱਚੇ ਹੁਣ ਤੁਹਾਨੂੰ ਪਤਾ ਲਾਉਣੇ ਬਹੁਤ ਔਖੇ ਆ, ਹੁਣ ਢਾਂਗੀਆਂ ਛਤਰੀਆਂ ਲਾਉਂਦੇ ਆ ਆਪਾਂ, ਬੱਚੇ ਚੈੱਕ ਕਰਦੇ ਆ, ਪਾਲਦੇ ਆ, ਕਿੰਨੀ ਮਿਹਨਤ ਕਰਦੇ ਆ ਯਾਰ।
ਲਾਉਂਦੇ ਔਖੇ ਆ, ਪਾਲਣੇ ਔਖੇ ਬਹੁਤ ਆ ਪਹਿਲਾਂ,
ਅਗਲੇ ਦਾ ਨਾ ਬੈਰੀ ਖਾ ਜਾਵੇ ਵੱਖਰੀ ਗੱਲ ਆ, ਹੈਂ।
ਉਹ ਵੱਖਰੀ ਗੱਲ ਆ।
ਜਦੋਂ ਕਿਸੇ ਦੇ ਖੁੱਡੇ 'ਚ ਕੋਈ ਦਾ ਕਬੂਤਰ ਬੈਠਾ ਮਤਲਬ ਉੜ ਕੇ ਜਾਂਦਾ ਹੈ ਨਾ, ਉਹਨੂੰ ਅੜਾ ਦਿਓ ਯਾਰ ਡੰਡਾ ਮਾਰ ਕੇ।
ਹੁਣ ਹੁਣ ਉੱਥੇ ਅਸੀਂ ਬਾਈ ਲਖਨਪੁਰ ਕਬੂਤਰ ਛੱਡਿਆ ਤਾ ਸਾਰਾ ਲਾਲ, ਉਹ ਕਬੂਤਰ ਬਾਈ ਸਾਰਿਆਂ ਦੇ ਕਬੂਤਰ ਮਿਲ ਗਏ, ਇੱਕ ਕਬੂਤਰ ਸਾਡਾ ਨਹੀਂ ਮਿਲਿਆ।
ਹੂੰ
ਉਹ ਨਹੀਂ ਮਿਲਿਆ ਕਬੂਤਰ ਹੀ, ਸਾਰੇ ਦੀ ਨਿਗਾਹ ਤੇ ਉਹਦੇ ਪਰ।
ਸਾਰਿਆਂ ਦੀ ਨਿਗਾਹ ਚੜਿਆ ਪਤਾ, ਸਾਰਿਆਂ ਦੀ ਲਾਲ, ਕਿਉਂਕਿ ਲਾਲ ਰੰਗ ਲੱਗਿਆ ਵਾ ਉਹਨੂੰ, ਐਨ ਨਿਗਾਹ ਚੜ੍ਹਦਾ ਤਾ।
ਵੀਰੇ ਮੈਂ ਉਹ ਤੇ ਮਿਹਨਤ ਬਹੁਤ ਕਰੀ ਆ, ਕੁਛ ਵੀ ਆ।
ਅਸੀਂ ਇੰਨੀ ਮਿਹਨਤ ਕਰੀ ਬਾਈ ਕਬੂਤਰ
ਮੈਂ
ਅਸੀਂ ਬਾਜੀ ਛੱਡਣਾ ਤਾਂ ਫੇਰ ਦੁਬਾਰੇ ਉਹ
ਪਰ, ਅਸੀਂ ਹੁਣ ਦੁਬਾਰੇ ਤਿਆਰ ਤਾਂ ਚਾਚੇ ਯਾਰ ਕਬੂਤਰ ਉਹ
ਮੈਂ ਨਾ ਉਹ
ਤਿਆਰ ਕਰਿਆ ਪਤਾ ਕਬੂਤਰ ਬਹੁਤ
ਫੁੱਲ ਤਿਆਰ ਤਾਂ ਉਹ।
ਬਾਈ ਇੰਨਾ ਮੈਂ ਤਿਆਰ ਕਰਿਆ ਉਹਨੂੰ, ਇੰਨੀ ਮੈਂ ਮਿਹਨਤ ਕਰੀ ਆ, ਮੈਨੂੰ ਪਤਾ
ਯਾਰ ਸਾਡਾ ਵਧੀਆ ਜਾਨਵਰ ਜਿਹੜਾ ਅਸੀਂ ਬਾਹਰ ਛੱਡਦੇ ਆ, ਸਾਡਾ ਖੋ ਜਾਂਦਾ, ਮਿਲਦਾ ਨਹੀਂ।
ਹੁਣ ਬਾਈ ਆਹ ਕੰਮ ਹੋ ਗਿਆ। ਹੁਣ ਦੇਖੋ, ਹੁਣ ਬੰਦੇ ਦਾ ਕਿਆ ਯਾਰ ਮਨ ਨਹੀਂ ਟੁੱਟਦਾ ਹੈਗਾ, ਤੁਸੀਂ ਆਪ ਦੱਸੋ।
ਯਾਰ।
ਮਨ ਟੁੱਟਦਾ ਯਾਰ,
ਰਵੀ,
ਕਿੰਨੇ ਹੁਣ ਸੇਵਾ ਕਰੀ ਵੀ ਬੰਦੇ ਨੇ, ਫਿਰ ਉਹਦੇ ਬਾਅਦ ਹੁਣ ਐਨ ਤਿਆਰ ਕਬੂਤਰ ਦਾ, ਹੁਣ ਕਿਆ ਕਿਸੇ ਨੇ ਫੜ ਕੇ ਕੱਟ ਕਰਤਾ ਹੋਣਾ ਉਹ, ਕਿਆ ਫਾਇਦਾ ਹੋਇਆ?
ਸਾਰੇ ਸਾਲ ਦੀ ਸੇਵਾ ਕਰੀ ਵੀ ਤੁਦੀ। ਹਾਂ
ਸਾਡਾ ਵੀ ਸ਼ੌਂਕ ਪੂਰਾ ਸਵਾਦ ਖਰਾਬ ਕਰਤਾ ਸਾਰਾ।
ਇੱਕ ਤਾਂ ਬੰਦਾ ਇੱਕ ਤਾਂ ਬੰਦਾ ਐਂਟਰੀ ਲਾਉਂਦਾ ਨੰਬਰ ਇੱਕ, ਨੰਬਰ ਦੋ ਤੇ ਬੰਦਾ ਕੰਮ ਛੱਡਦਾ ਹੈ, ਨੰਬਰ ਤਿੰਨ ਤੇ ਬੰਦੇ ਨੇ ਆਪਣਾ ਜਾਨਵਰ ਖੋਣਾ ਹੈ,
ਹਾਂ
ਹੂੰ
ਔਰ ਉਹਦੀ ਪਰ ਜਿਹੜੀ ਵੀ ਉਹਨੂੰ ਖੁਰਾਕ ਖਲਾਈ ਵੀ ਆ ਉਹਦੀ ਉਹ ਵੀ ਵਿੱਚ ਮਿਹਨਤ ਪਾਓ ਬਾਈ। ਰੁਪਈਆ ਘੱਟੋ ਘੱਟ ਜ਼ਿਆਦਾ ਹੀ ਤਾਂ ਬੰਦਾ ਨਾ ਪੰਜ ਛੇ ਹਜ਼ਾਰ ਚ ਪੈਂਦਾ, ਬੰਦੇ ਦਸ ਚ ਪੈ ਜਾਂਦਾ ਹੋਣਾ।
ਹਾਂ, ਆਰਾਮ ਨਾਲ ਪੈਂਦਾ, ਆਰਾਮ ਨਾਲ ਪੈਂਦਾ ਬਾਈ।
ਤੁਸੀਂ ਤੁਸੀਂ ਕੀ ਕਰਦੇ, ਇੱਕ ਮਿੰਟ ਦੇ ਵਿੱਚ ਅਗਲੇ ਦੀ ਸਾਰੀ ਇੱਥੇ ਹੀ ਫੇਰ ਦਿੰਦੇ।
ਮੈਂ ਬਾਈ ਨੂੰ ਉਹਨੂੰ ਚਾਰ, ਮੈਂ
ਅਸੀਂ ਯਾਰ ਅੱਜ ਦਿਹਾੜੀ ਛੱਡ ਕੇ ਕਬੂਤਰ
ਤੁਸੀਂ ਕੈਂਚੀ ਲਾ ਕੇ ਬੱਚੇ
ਹੁਣ
ਡਾ ਰਹੇ ਆ ਘਰਾਂ।
ਕਢਾਉਣ ਲੱਗ ਜਾਂਦੇ ਉਹਦੇ,
ਹੁਣ ਉਹ ਬਾਈ ਨੂੰ ਮੈਂ ਚਾਰ ਫੋਨ ਕਰ ਲਏ। ਮੈਂ ਕਿਹਾ ਬਾਈ ਯਾਰ ਦੇਖ, ਸਾਰਿਆਂ ਦੇ ਕਬੂਤਰ ਮਿਲ ਗਏ, ਟੋਟਲ ਏ ਟੂ ਜ਼ੈਡ ਕਬੂਤਰ ਮਿਲ ਗਏ, ਸਾਡਾ ਕਾਹਤੇ ਨਹੀਂ ਮਿਲਿਆ?
ਹਾਂ ਹਾਂ ਇਹ ਸਾਡਾ ਕਬੂਤਰ ਸਾਡੇ ਦੇ ਪਿੰਡ 'ਚ ਗਿਰਿਆ।
ਉਹ ਵੀ ਤਾਂ ਸਾਲਾ ਉਨੇ ਟਾਈਮ ਪਰ ਹੀ ਗਿਰਿਆ, ਨਾਲੇ ਸਾਰਿਆਂ ਨਾਲੋਂ ਉੱਚੀ ਕਬੂਤਰ ਦਾ ਉਹ,
ਹਾਂ ਹਾਂ ਨਾ ਜਦ ਲੋਕਾਂ ਦੇ ਗਿਰੇ ਆ, ਜਦੇ ਗਿਰੇ ਹੋਊਗੇ ਉਹ ਵੀ ਰਾਤ ਨੂੰ।
ਸਾਰਿਆਂ ਨਾਲ ਗਿਰਿਆ, ਜਦੇ ਗਿਰਿਆ। ਐਂ ਕਹੀ ਜਾਂਦੇ ਬਾਈ ਉਹ ਪਿੰਡ 'ਚ ਉੱਥੇ ਗਿਰ ਗਿਆ, ਬਾਈ ਉੱਥੇ ਗਿਆ।
ਹਾਂ
ਮੈਂ ਕਿਹਾ ਯਾਰ ਹੁਣ ਤੁਸੀਂ ਦਵਾਉਣਾ ਉਹ ਜਿਹਦੇ ਕੋਲ ਗਿਰ ਗਿਆ, ਅਸੀਂ ਥੋੜ੍ਹੀ ਜਾਣਦੇ ਹਾਂ ਹੁਣ ਕਿਹਦੇ ਕੋਲ ਗਿਰਿਆ ਕਿਹਦੇ ਕੋਲ ਨਹੀਂ ਗਿਰਿਆ।
ਹਾਂ ਅਰੇ ਹੋਰ ਕਿਆ।
ਅਸੀਂ ਤਾਂ ਐਂ ਦੱਸਤਾ ਤੁਹਾਨੂੰ ਵੀ ਬਾਈ ਉੱਥੇ ਕਿਹਨੂੰ ਗਿਰਿਆ, ਉੱਥੇ ਕਬੂਤਰ ਵੀ ਰੱਖੇ ਵੇ।
ਹੂੰ
ਮੈਨੂੰ ਤਾਂ ਪਤਾ ਲੱਗਿਆ ਵੀ ਕਹਿੰਦੇ ਨਿਆਣੇ ਨੂਣਿਆਂ ਕੋਲ ਕਿਸੇ ਕੋਲ ਹੈਗਾ, ਉੱਥੇ ਫੜ ਲਿਆ ਕਿਸੇ ਨੇ।
ਹਾਂ
ਮੈਂ ਕਿਹਾ ਯਾਰ ਕਿਸੇ ਨੂੰ ਮਾੜਾ ਮੋੜਾ ਨਿਆਣੇ ਨੂੰ ਕੋਈ ਲਾਲਚ ਲੂਲਚ ਦੇ ਕੇ ਕੋਈ ਕਹਿ ਦੋ ਯਾਰ ਵੀ ਦੇ ਦੇਵੇ, ਅਸੀਂ ਲੈ ਆਉਂਗੇ, ਸਾਨੂੰ ਦੱਸ ਤਾਂ ਦਿਓ ਯਾਰ ਕਲੀਅਰ ਕਰਕੇ।
ਹਾਂ ਸਾਨੂੰ ਦੱਸੋ, ਅਸੀਂ ਲਿਆਉਂਦੇ ਯਾਰ। ਹਾਂ ਹਾਂ ਹਾਂ
ਹੁਣ ਐਡੀ ਦੂਰ ਪਿੰਡ ਆ, ਅਸੀਂ ਕਿੱਦਾਂ ਚਲੇ ਜਾਈਏ? ਰੋਜ਼ ਰੋਜ਼ ਗੇੜੇ ਵੀ ਨਹੀਂ ਵੱਜਦੇ ਹੈਗੇ ਵੀ ਰੋਜ਼ ਰੋਜ਼ ਗੇੜੇ ਵੱਜਦੇ ਆ।
ਅੱਜ ਬਾਈ ਮੈਂ ਇਹੀ ਗੱਲ ਮਾਰੇ ਨੇ, ਮੇਰਾ ਬੱਚਾ ਉੜਿਆ ਨਵਾਂ, ਮੈਂ ਜੇ ਅੱਜ ਮੈਂ ਨਾ ਰਿਹਾ ਨਾ, ਇਹ ਬਾਈ ਕਿਆ ਗੱਲ ਆ।
ਸਾਡਾ ਬਾਈ ਮਨ ਬਹੁਤ ਦੁਖੀ ਹੋਇਆ ਵਾ,
ਇਹ ਗਾਇਬ ਗਾਇਬ ਹੋ ਜਾਣਾ।
ਅੱਜ ਮੈਂ ਕੋਠੇ 'ਤੇ ਖੜਾ ਵੀਡੀਓ ਬਣਾਉਣ ਲੱਗਿਆ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣਾ, ਮੈਂ ਉਰੇ ਹਾਂ ਮੈਂ ਅੱਜ ਅੱਜ
ਪੈਰਾਂ ਪਰ ਇਹਦੇ ਡੱਕੇ ਆ, ਬੱਗਾ ਵਜ੍ਹਾ ਇਹ ਸਾਡਾ।
ਹਾਂ
ਮੈਂ ਲੋਕ ਲੋਕੇ ਸਮਝ ਲਓ ਕੁਛ ਵੀ ਲਾ ਲਓ, ਵੀਡੀਓ ਬਣਾਉਣੀ, ਮੈਂ ਉਹ ਬੰਦੇ ਦਾ ਜਲੂਸ ਕੱਢਣਾ ਬਾਈ ਜਿਹਨੇ ਮੇਰੇ ਕਬੂਤਰ ਫੜ ਕੇ ਖੁੱਡੇ 'ਚ ਬਾੜ ਲਿਆ, ਜਾਂ ਕੁਛ ਕਿਸੇ ਦਾ ਵੀ ਕਿਸੇ ਦਾ ਵੀ ਕੋਈ ਨੂੰ ਫੜੂੰਗਾ ਜਾਂ ਅੱਜ ਹਾਂ ਕਿਸੇ ਦਾ ਨਾ ਫੜੋ, ਆਪਣੇ ਉਡਾਓ।
ਹਾਂ ਹਾਂ ਹਰ ਫੜੋ ਨਾ ਕਬੂਤਰ ਕਿਸੇ ਦਾ ਵੀ।
ਮੈਂ ਗੱਲ ਕਹਿਣਾ ਜਿਹੜੀ ਆਪਾਂ, ਤੁਸੀਂ ਵੀ ਮਿਹਨਤ ਕਰਦੇ, ਮੈਂ ਵੀ ਕਰਦਾ, ਸਭ ਕਰਦੇ ਆ, ਠੀਕ ਆ।
ਹੋਰ ਯਾਰ ਨਵੇਂ ਬਚੇ ਆ, ਊਈਓ ਮਨ ਦੁਖੀ ਹੁੰਦਾ ਬਾਈ।
ਨਵੇਂ ਬੱਚੇ ਕਿਸੇ ਦੇ ਲੱਗਣ ਤੋਂ ਢਾਂਗੀ ਵਜਾਣ ਦੋ,
ਇੱਕ ਤਾਂ ਪਹਿਲਾਂ ਹੀ ਸਾਡਾ
ਇੱਕ ਯਾਰ ਸੁਣੋ, ਇੱਕ ਹੋਰ
ਧੱਕੇ ਧੁੱਕੇ ਖਾ ਕੇ
ਪਰਸੋਂ ਕਬੂਤਰ,
ਰਿਕਵੈਸਟ ਹੱਥ ਬੰਨ ਕੇ, ਜੇ ਕਬੂਤਰ ਕਿਸੇ ਦਾ ਫੜ ਵੀ ਲਿਆ ਤਾਂ ਉਹਨੂੰ ਕੱਟ ਨਾ ਕਰੋ ਬਾਈ।
ਹਾਂ
ਕੱਟ ਨਾ ਕਰੋ, ਮੋੜ ਦੋ ਅਗਲੇ।
ਯਾਰ ਮੈਂ
ਕੱਲ੍ਹ ਪਰਸੋਂ ਦਾ ਮਨ ਦੁਖੀ ਹੋਇਆ ਵਾ ਨਾ ਸਾਲਾ, ਕਬੂਤਰ ਇੰਨਾ ਵਧੀਆ ਚਲੋ ਰਹਿ ਗਿਆ ਸਾਡਾ,
ਸਾਡੀ ਯਾਰ ਮਿਹਨਤ ਆ ਬਾਈ ਯਾਰ,
ਕੱਟ ਨਾ ਕਰੋ ਯਾਰ ਕਬੂਤਰ ਕਿਸੇ ਦਾ,
ਅਸੀਂ ਮਿਹਨਤ ਇੰਨੀ ਕਰੀ ਯਾਰ, ਕਬੂਤਰ
ਕੱਟ ਨਾ ਕਰੋ।
ਕੱਟ ਨਾ ਕਰੋ ਫੜ ਕੇ, ਜੇ ਬੈ ਕਬੂਤਰ ਬਹਿ ਗਿਆ ਕੋਈ ਗੱਲ ਨਹੀਂ
ਪਤਾ ਨਹੀਂ ਉਹਦਾ ਕਿਆ ਕਰਿਆ ਕਿਆ ਨਹੀਂ ਕਰਿਆ।
ਦੇਖੋ ਇਹ ਗੱਲ ਦਾ ਕੋਈ ਆਕੜ ਨਹੀਂ ਹੈ, ਕੋਈ ਗੁੱਸਾ ਨਹੀਂ ਹੈਗਾ ਹੈ, ਪਤਾ ਕਿਆ ਹੈ, ਇਹ ਗੱਲ ਦਿਲ ਤੇ ਸੱਚੀ ਬੋਲਦੇ
ਨਹੀਂ ਯਾਰ ਦੁੱਖ ਲੱਗਦਾ।
ਯਾਰ।
ਕਿਉਂਕਿ ਸਭ ਲਈ ਉਹ
ਹਾਂ
ਕਬੂਤਰ ਮਹੀਨੇ ਬਾਅਦ ਸਾਲਾ ਸਾਰ ਹੁੰਦਾ
ਚਾਹੀਦਾ।
ਹੋਰ
ਹੂੰ
ਤੇਰੇ ਸਾਹਮਣੇ, ਚਾਲੀ ਦਿਨ ਬਾਅਦ ਕਬੂਤਰ ਸਾਰ ਹੁੰਦਾ ਹੈ। ਜੇ ਸਾਲਾ ਕੱਟ ਕਰਦਾ ਫੇਰ ਬਾਜੀ ਦੇਖਣ ਤੇ ਵੀ ਜਾਂਦੇ ਲੱਗੇ ਉਹ ਵੀ ਫੇਰ ਸਾਲੇ ਨੂੰ ਪਾਈ ਜਾਓ ਕੱਟੀ ਜਾਓ।
ਹੂੰ ਹੋਰ ਯਾਰ ਅਸੀਂ ਇੱਕ ਦੋ ਬਾਜੀ ਹੋਰ ਦੇਖ ਲੈਣੀ ਤੀ ਉਹਦੇ ਨਾਲ।
ਸਾਲਾ ਮਨ ਦੁਖਦਾ, ਇਹ ਚ ਦੁੱਖ ਮਨ ਦੁੱਖ ਦਿੰਦਾ ਭੈਣ ਚੋਦਾ। ਹੁਣ ਇੰਨਾ ਕਰਕੇ ਬੰਦੇ ਉੱਥੇ
ਹੁਣ ਹੁਣ ਦੋ ਕਬੂਤਰ ਅਸੀਂ ਹੋਰ ਤਿਆਰ ਕਰ ਰਹੇ ਹਾਂ, ਕਿਆ ਕਰੂੰਗੇ ਹੁਣ, ਬੰਦਾ ਕਿੰਨਾ ਕੁ ਕਰੀ ਜਾਊਗਾ।
ਬਣਿਆ ਵੀ ਕੁਛ ਨਹੀਂ, ਬਣਿਆ ਵੀ ਕਿਆ, ਤਾਂ ਐਂਟਰੀ ਵੀ ਨਹੀਂ ਮੁੜੀ ਭੈਣ ਚੋਦ ਦੀ ਹੈ।
ਅੰਤਰੀ ਵੀ ਸਾਡੇ ਮੁੜੀ ਤਾਂ ਪੱਚੀ ਸੌ ਰੁਪਏ ਲਾਇਆ ਤਾ, ਇੱਕ ਜਿੱਤੇ ਆ ਬਸ।
ਉਹੀ ਤਾਂ ਗੱਲ ਆ, ਸਾਲਾ ਮਨ ਦੁਖੀ ਹੋ ਜਾਂਦਾ
ਇੱਕ ਨੌ ਜਿੱਤ ਪੈ ਗਈ, ਚਲ ਉਹ ਵੀ ਸਾਲਾ ਜਿੱਤ ਸਾਨੂੰ ਇੰਨਾ ਮੈਟਰ ਨਹੀਂ ਕਰਦਾ ਜਿੰਨਾ ਸਾਨੂੰ ਕਬੂਤਰ ਮਿਲ ਜਾਂਦਾ।
ਵੀ ਸਾਡਾ ਕਬੂਤਰ ਮਿਲ ਜਾਂਦਾ ਸਾਨੂੰ। ਬਹੁਤ ਮਨ ਦੁਖੀ ਹੋਇਆ ਵਾ ਕੱਲ੍ਹ ਪਰਸੋਂ ਦਾ।
ਹੂੰ
ਪਰ ਇੱਕ ਗੱਲ ਹੋਰ ਵੀ ਮੈਂ ਕਹਿੰਦਾ, ਉਹਨੂੰ ਬੰਦਾ ਹੋਰ
ਤਾਂ ਹੀ ਯਾਰ ਦੂਰ ਕਬੂਤਰ ਛੱਡਣਾ ਜੀ ਨਹੀਂ ਕਰਦਾ ਕਿ ਨੇੜੇ ਤੇੜੇ
ਹਾਂ
ਉਡਾ ਵੀ ਨਹੀਂ ਸਕਦਾ।
ਪਿੰਡ ਪਵੇ ਜਾ ਕੇ ਗੇੜਾ ਮਾਰਿਆ ਆਵੇ।
ਹਾਂ ਬੰਦਾ ਗੇੜਾ ਵੀ ਮਾਰਿਆ ਹੁੰਦਾ, ਹੁਣ ਐਡੀ ਦੂਰ ਉਹ ਭੈਣ ਚੋ ਕਿੱਥੇ ਲਖਨਪੁਰ ਆ, ਬੰਦਾ ਕਿਆ ਕਰੂੰਗਾ,
ਹਾਂ ਉਹੀ ਕਹਿੰਦਾ ਦੂਰ ਆ ਉੱਥੇ। ਮੈਂ ਵੀ ਚਲੇ ਗਿਆ, ਮੈਂ ਚੱਲ ਮੈਂ ਪਹਿਲਾਂ ਨਾ ਕਰਤੀ ਤੇ ਮੈਂ ਜਾਣਾ ਨਹੀਂ ਹੈਗਾ, ਤੇ ਮੈਂ ਚੱਲ
ਕਿਸੇ ਦੇ ਕਿਸੇ ਦੇ ਜਾਨਵਰ ਨੂੰ ਕੋਈ ਹੋਰ ਬੰਦਾ ਉਡਾਉਣ ਦੇ ਬਾਰੇ ਨਾ ਛੱਤੀ ਚੀਜ਼ਾਂ ਕਰੂੰਗਾ, ਕੁਛ ਕਦੇ ਕੁਛ ਖਰਾਬ ਕਰ ਲੈਣਾ ਕਿਸੇ ਨੇ।
ਖਾ ਵੀ ਨਹੀਂ ਸਕਦਾ ਯਾਰ। ਨਾਲੇ ਅਗਲੇ ਨੇ ਯਾਰ ਕੱਟ ਕਰਕੇ ਰੱਖ ਲੈਣਾ, ਸਾਡਾ ਤਾਂ ਸਵਾਦ ਖਰਾਬ ਕਰਤਾ ਨਾ, ਅਸੀਂ ਭੈਣ ਚੋ ਮਸੀਂ ਤਿਆਰ ਕਰਿਆ।
ਅਸੀਂ ਯਾਰ ਬਾਜੀ ਦੇਖਣ ਸੀ, ਉਹ ਸਮਾਂ ਸਮਾਨੇ ਕਹਿ ਗਏ ਗਏ ਹੀ ਲੈ ਕੇ ਆਇਓ।
ਹੋਰ ਆ ਭੈਣ ਚੋ ਸਾਰਾ ਦਿਮਾਗ ਖਰਾਬ ਹੋਇਆ ਵਾ ਕੱਲ੍ਹ ਪਰਸੋਂ ਦਾ ਯਾਰ। ਮੇਰਾ ਤਾਂ ਸਾਲਾ ਰੂਹ ਹੀ ਨਹੀਂ ਕਰਦੀ ਜਾਣ ਨੂੰ।
ਚਲ ਐਂ ਤਾਂ
ਮੈਂ ਕਿਹਾ ਯਾਰ ਤੂੰ ਚੈਨਲ ਚੂਨਲ ਜਿਹਾ ਵੀ ਅਸੀਂ ਬੰਦ ਕਰੀਏ, ਭੈਣ ਚੋ ਕਬੂਤਰ ਨਹੀਂ ਬੰਦ ਕਰ ਦਈਏ।
ਨਾ ਚੈਨਲ ਨਹੀਂ ਬੰਦ ਹੁੰਦਾ, ਇਹ ਨਹੀਂ ਹੋ ਸਕਦਾ ਜਮਾ ਵੀ ਨਹੀਂ, ਪੱਤਾ ਵੀ ਨਹੀਂ,
ਇੰਨਾ ਸਾਲਾ ਮਨ ਦੁਖੀ ਕਰਦੇ ਲੋਕ ਯਾਰ। ਯਾਰ ਐਂ ਨਾ ਨਾ ਫਿਰ ਐਂ ਨਾ ਨਾ ਕਰੇ ਕਿਸੇ ਦਾ ਕਬੂਤਰ ਯਾਰ ਦੋ ਯਾਰ ਫੜ ਕੇ, ਹਾਂ ਵੀ ਚੱਕ ਕੇ ਯਾਰ ਬਾਈ ਤੇਰਾ ਤੇਰਾ ਬਹੁਤ ਚੰਗਾ ਉੜਿਆ।
ਬਤਾਓ ਯਾਰ, ਖੁਸ਼ ਹੋ ਕੇ ਦੋ ਸੌ ਅਗਲੇ ਦਾ ਵੀ ਲੈ ਬਾਈ ਲੈ ਜਾ ਆਪਣਾ ਕਬੂਤਰ ਯਾਰ।
ਭੈਣ ਚੋ ਨਿਗਾਹ ਰੱਖਣੀ ਕਬੂਤਰਾਂ ਪਰ।
ਯਾਰ ਕੋਈ ਕਿਸੇ ਦਾ ਕਬੂਤਰ ਨਹੀਂ ਡਾ ਸਕਦਾ, ਗਰੰਟੀ ਹੈ ਗੱਲ।
ਅੜਾਈ ਨਹੀਂ ਸਕਦਾ ਕੋਈ।
ਜਿਹੜੇ ਤਰੀਕੇ ਨਾਲ ਅਸੀਂ ਕਬੂਤਰ ਡਾਉਨੇ ਆ, ਜਿੱਕਣਾ ਅਸੀਂ ਡਾਉਨੇ ਆ, ਹਰੇਕ ਦਾ ਕਬੂਤਰ ਕੋਈ ਨਹੀਂ ਡਾ ਸਕਦਾ ਬਾਈ।
ਹਾਂ ਆਪਣਾ ਆਪਣਾ ਤਰੀਕਾ ਹੁੰਦਾ, ਅਸੀਂ ਨਹੀਂ ਕਿਸੇ ਦਾ ਉਡਾ ਸਕਦੇ।
ਅਸੀਂ ਨਹੀਂ ਡਾ ਸਕਦੇ ਕਿਸੇ ਦਾ, ਅਸੀਂ ਨਹੀਂ ਕਿਸੇ ਦਾ ਡਾ ਸਕਦੇ, ਫੜ ਕੇ ਅਸੀਂ ਕਰਨਾ ਕਿਆ ਫੜ ਕੇ ਫਿਰ।
ਹਾਂ ਉਹੀ ਗੱਲ ਆ ਵੀ ਬਾਈ ਸਾਲਾ ਮਨ ਬਹੁਤ ਤੰਗ ਹੋਇਆ
ਹਾਂ
ਆਇਆ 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 ਓਏ।
ਵਾ ਕੱਲ੍ਹ ਦਾ। ਇੱਕ ਕਬੂਤਰ ਆ ਪਿੰਡ 'ਚ ਥੋੜ੍ਹਾ ਜਿਹਾ ਕਰਦੇ ਆ ਵੀ ਯਾਰ ਥੋੜ੍ਹਾ ਜਿਹਾ ਮੇਰਾ ਵੀਰ ਬਣ
ਗੁਰਦੁਆਰੇ
ਉਹਦਾ ਇੱਕ ਹੋਰ ਆ, ਉਹ ਵੀ ਉੱਤਰ ਜਾਊਂਗਾ।
ਕੇ ਰਿਕੁਐਸਟ ਹੈ ਬਾਈ, ਇੱਦਾਂ ਮਾੜਾ ਧਿਆਨ ਰੱਖਿਆ ਕਰੋ ਯਾਰ।
ਦੋਏ ਬੱਚੇ ਬੈਠੇ ਆ।
ਦੋ ਆ ਤੁਹਾਡੇ,
ਮੇਰਾ ਬੱਚਾ ਆਹ ਆ ਵਜਾ ਆਪਣਾ, ਇਹ ਢਾਂਗੀ ਲੈ ਕੇ ਨਾ ਹੁਣ ਮੈਂ ਕਹਿੰਦਾ ਘਰੇ ਉਧਰ ਮੁੜ ਜਾਵੇ, ਵਧੀਆ ਗੱਲ ਆ। ਮੈਂ ਬਾਈ ਅੱਜ ਮੇਰਾ ਮਕਸਦ ਇਹੀ ਆ ਉਰੇ ਬਹਿਣ ਦਾ, ਚਾਚੇ ਵਾਲੇ ਕੋਠਾ ਉੱਚਾ, ਕਿਉਂਕਿ ਉਰੇ ਕਾਫੀ, ਕਿਉਂਕਿ ਬਾਈ ਸਾਰਾ ਪਿੰਡ ਵਧੀਆ ਦਿਖਦਾ, ਠੀਕ ਆ।
ਆਹ ਚੱਲ ਦਿਖ ਜਾਂਦਾ ਉਰੇ ਤੇ ਸਾਰਾ ਪਿੰਡ ਵੀ ਕਿੱਥੇ ਗਿਰਦਾ।
ਤੇ ਹੁਣ ਅੱਜ ਬਚੇ ਬਾਰੇ ਨਿਗਾਹ ਰੱਖ ਲੈਣੀ ਆ। ਤੇ ਹੁਣ ਜੇ ਕੋਈ ਫੜਦਾ ਜਿੱਕਣਾ ਕੋਈ ਯਾਰ, ਫੇਰ ਮਨ ਐਂ ਮਿਲਦਾ ਨਹੀਂ ਹੈਗਾ ਬਾਈ।
ਹੂੰ
ਕਈ ਵਾਰ ਜਦ ਬਹਿ ਜਾਂਦਾ ਫੜਦਾ ਵੀ ਕਿਆ ਕਹਿ ਲਓ, ਜਾ ਕੇ ਤੇ ਦਰਖਤ ਬਈ ਵੜ ਗਏ ਜਾਂ ਕੋਈ ਕਹੀ ਖਾ ਗਈ ਨਿਗਾਹ, ਤੇ ਐਂ ਤਾਂ ਹੋਊਗਾ ਵੀ ਹਾਂ ਚਲੇ ਗਿਆ ਕਿਤੇ।
ਹੂੰ ਹੂੰ ਹੂੰ
ਤੇ ਕਹਾਣੀ ਇਹ ਆ ਵੀ ਯਾਰ ਕਬੂਤਰ ਨੂੰ ਮੋੜੋ ਅਗਲੇ ਦਾ ਹਨਾ ਸਭ ਦਾ।
ਹੂੰ
ਮੈਂ ਵੀ ਨਵੇਂ ਡਾਏ ਵੇ ਅੱਜ,
ਮੈਂ ਬੱਚਾ ਆ ਗਿਆ ਇੱਧਰ
ਹੂੰ
ਬੱਚਾ ਉੱਡ ਗਿਆ ਯਾਰ।
ਅਸੀਂ ਵੀ ਨਵੇਂ ਡਾਏ ਵੇ ਅੱਜ।
ਆਈ ਨਹੀਂਗਾ।
ਹੂੰ ਨਾ ਇੱਥੇ ਹੀ ਉੱਡਦਾ ਤਾਂ ਹੈਗਾ, ਉੱਧਰ ਤਾਂ ਦਿਖਦਾ ਨਹੀਂ ਨਾ ਫਿਰ ਕਿਤੇ ਬਹਿੰਦਾ ਬੂੰਦਾ ਜਾਂ ਬਹਿੰਦਾ।
ਚਾਚੇ ਕੋਲ, ਚਾਚੇ ਦੇ ਕੋਠੇ ਬੈਠੇ ਆਪਣਾ
ਉਹ ਅੰਨੇ ਕਬੂਤਰ ਦਾ ਬੱਚਾ ਉਡਾਇਆ ਵਾ ਅੱਜ, ਡੱਕਿਆਂ ਵਾਲਾ।
ਉਹੜਾ ਆਇਆ ਵਾ।
ਹਾਂ ਪੈਰਾਂ 'ਤੇ ਡੱਕਾ ਬੱਗਾ, ਬਹੁਤ ਚੰਗਾ ਸਾਲਾ ਉੱਡਦਾ।
ਸਾਲਾ ਛੋਟਾ ਜਿਹਾ ਉੱਡ ਗਿਆ ਭੈਣ ਚੋ, ਕਿੱਦਾਂ ਉੱਡਦਾ
ਹੈ ਵੀ ਇੱਕੇ ਆ, ਇੱਕੇ ਤਾਂ ਹੈਗਾ ਉਹ।
ਚੀੜ ਜੀ ਬਹੁਤ ਫੜਦਾ ਉਹ, ਤਾਂ ਹੀ ਛੱਡ ਲਿਆ ਸੀ ਕਿ ਚੱਲ ਦੇਖ ਲੈਣ ਦੇ, ਇੱਕੇ ਆ ਉਹ ਬੱਚਾ।
ਆ, ਰਬਟ ਵਾਂਗੂ ਵੱਧਦਾ ਤਾ ਉਹ ਫਿਰਦਾ ਉਹਦੇ ਪਰਾਂ, ਉਹ ਉਹਦੇ ਕੱਲਾ ਹੀ ਜਾਂਦਾ ਉਹਦੇ ਠੀਕ ਬਹਿੰਦਾ।
ਫਿਰ
ਤੇ ਬਾਈ ਉਹ ਮੈਂ ਲੈ ਕੇ ਜਾਊਂਗਾ, ਜੇ ਕਿਤੇ ਬੈਠ ਵੀ ਗਿਆ ਫੜ ਲੈ ਜਾਊਂਗਾ। ਜ਼ਿਆਦਾਤਰ ਜੇ ਨੇੜੇ ਬੈਠਿਆ ਉੱਧਰ ਤਾਂ ਤਾਂ ਮੈਂ ਫੜੂੰਗਾ ਨਹੀਂ, ਕਿਉਂਕਿ ਆਪਣੇ ਆਪ ਆ ਜਾਣਾ ਉਹਨੇ, ਸਿੱਧਾ ਹੋ ਜਾਣਾ। ਹੋਰ ਕੁਛ ਨਹੀਂ ਵੀਰੇ, ਬੈਠਾ ਰਹਿਣ ਦੀ ਭਲਾ ਸਾਰਾ ਦਿਨ ਪਿੰਡ ਵਿੱਚ ਬੈਠਾ ਰਹੇ, ਕੋਈ ਚੱਕਰ ਨਹੀਂ ਹੈਗਾ ਯਾਰ।
ਕਰੀ ਕਰੀ ਫਿਰ ਕਿਸੇ ਕੋ ਬੈਠੇ ਨਾਲ ਆ ਜਾ।
ਕਈ ਵਾਰ ਨਾ ਫਿਰ ਕਬੂਤਰਾਂ 'ਚ ਬਹਿ ਜਾਂਦਾ ਜ਼ਿਆਦਾ ਆਲੇ ਦੁਆਲੇ, ਫਿਰ ਉੱਥੇ ਕੰਮ ਖਰਾਬ ਹੋ ਜਾਂਦਾ, ਫਿਰ ਗੰਦ ਪੈਰਾਂ ਮਤਲਬ ਗੰਦਾ ਹੋ ਜਾਂਦਾ, ਫਿਰ ਉੱਥੇ ਹੀ ਬੈਸੀ ਜਾਂਦਾ, ਟੱਸ ਕਰੀ ਜਾਂਦਾ ਵਜਾ ਉੱਥੇ ਫਿਰ ਇੱਕੋ ਜਗ੍ਹਾ।
ਹਾਂ ਮੈਂ ਹਿਲ ਜੂੰਗਾ। ਆ ਜਾ, ਕਰ ਖੜੀ ਕਰ ਕਰ ਪੀਲੀ ਜੀ, ਆ ਜਾ।
ਤਾਂ ਕਰਕੇ ਯਾਰ ਇੰਨਾ ਹੁਣ ਨੱਠ ਭੱਜ ਕਰਨੀ ਪੈਂਦੀ ਆ। ਤੇ ਬਾਈ ਬਾਕੀ ਆ ਬੰਦਿਆਂ ਨੂੰ ਕਈ ਜਿਨ੍ਹਾਂ ਨੇ ਬਾਈ ਫੜਨਾ ਯਾਰ, ਉਹਨਾਂ ਨੂੰ ਕੋਈ ਸ਼ੌਕ ਹੀ ਨਹੀਂ ਹੈਗਾ, ਫਰਕ ਹੀ ਨਹੀਂ ਹੈਗਾ ਯਾਰ ਹਨਾ।
ਖੜੀ ਖੜੀ ਖੜੀ, ਤੈਨੂੰ ਕਰ ਆ, ਤੈਨੂੰ ਕਰ ਤੈਨੂੰ ਆ ਜਾ।
ਮੈਂ ਤਾਂ ਉਹ ਦਿਖਾਉਣ ਲੱਗਿਆ ਵੀਰੇ ਵੀ ਯਾਰ ਕਿੰਨੀ ਮਿਹਨਤ ਆਉਂਦੀ, ਦੇਖ ਲਓ ਤੁਸੀਂ ਬਾਈ ਕਿੰਨਾ ਬੰਦਾ ਦੇਖ ਲਓ ਆ ਬੱਚੇ ਅੜਾਉਂਦੇ। ਹੁਣ ਕਿਸੇ ਦਾ ਕੱਲ੍ਹ ਨੂੰ ਇੱਕਣਾ ਕੋਈ ਬੱਚਾ ਹਨਾ ਉਹ ਹੋ ਜਾਵੇ, ਕੋਈ ਫੜ ਲਵੇ, ਫਿਰ ਬੰਦੇ ਨੂੰ ਦੁੱਖ ਲੱਗਦਾ ਯਾਰ। ਕੋਈ ਵੀ ਯਾਰ, ਮੈਂ ਆ ਭਲਾ ਹੋਰ ਵੀ ਸਭ ਨੂੰ ਦੁੱਖ ਲੱਗਦਾ। ਆਪਣਾ ਬਾਈ ਚੈਨਲ ਹੈਗਾ ਸੱਚਾਈ ਵਾਲਾ, ਆਪਾਂ ਨੇ ਸੱਚ ਬੋਲਣਾ, ਸੱਚ ਪਿੱਛੇ ਭਾਵੇਂ ਜੋ ਮਰਜ਼ੀ ਆ। ਕਿਉਂਕਿ ਬਾਈ ਕਬੂਤਰ ਹੁਣ ਉਡਾਉਣੇ ਸਭ, ਕਿਉਂਕਿ ਹਰੇਕ ਨੇ ਟੂਰਨਾਮੈਂਟ ਛੱਡਣੇ ਆ। ਤੇ ਬਾਈ ਮਿਹਨਤ ਕਰੀ ਵੀ ਸਭ ਬੰਦੇ ਨੇ ਆਪਣੀ ਆਪਣੀ। ਤੇ ਉਹਦੇ ਵਿੱਚ ਬਾਈ ਹੁਣ ਕਬੂਤਰ ਦੇਖ ਲਓ ਉੱਡਦੇ ਆ ਸਭ ਦੇ। ਤੇ ਹੁਣ ਕੋਈ ਫੜਦਾ ਮੇਰਾ ਵੀਰ ਬਣ ਕੇ ਗਾਹਾਂ ਵਾਸਤੇ ਯਾਰ ਫੋਨ ਕਰਕੇ ਦੱਸ ਦਿਆ ਕਰੋ ਵੀ ਹਾਂ ਵੀਰੇ ਆ ਬਾਈ ਇੱਧਰ ਵਜਾ ਕੁਛ ਭਲਾ ਹੀ ਆਇਆ ਸਭ ਦਾ। ਜੇ ਆਪਾਂ ਭਲਾ ਕਰੂੰਗੇ ਕਿਸੇ ਦਾ ਤਾਂ ਆਪਣਾ ਹੋਣਾ। ਕਿਉਂਕਿ ਬਾਈ <clears throat> ਜਿੱਕਣਾ ਹੁਣ ਕਿਸੇ ਦਾ ਕਬੂਤਰ ਮੰਨ ਲਾ ਕੇ ਚਲੋ ਵੀ ਉੱਡਦਾ ਹਨਾ ਵਧੀਆ, ਉਹ ਬਾਈ ਉਹਦੇ ਵਿੱਚ ਨਾ ਤੁਸੀਂ ਆਪਾਂ ਮਿਹਨਤ ਕਰੀ ਵੀ ਆਪਾਂ ਕਰ ਦਿੰਦੇ ਹਾਂ। ਉਹ ਤੋਂ ਬਾਅਦ ਵੀਰੇ ਆਪਾਂ ਮਹਾਰਾਜ ਨੂੰ ਕਹਿੰਦੇ ਵੀ ਵੀਰੇ ਹੁਣ ਅਸੀਂ ਤਾਂ ਮਿਹਨਤ ਕਰਤੀ ਤੇ ਰਹਿਮਤ ਤੂੰ ਕਰਨੀ ਆ। ਤੇ ਇਹ ਗੱਲਾਂ ਵੀਰੇ ਛੋਟੀਆਂ ਛੋਟੀਆਂ, ਕਿਉਂਕਿ ਯਾਰ ਆਪਣਾ ਮਨ ਸੱਚਾ ਰੱਖੋ ਵੀ ਸ਼ੌਂਕ ਕਰੋ, ਨਾ ਕਿ ਬਿਜ਼ਨਸ ਕਰੋ, ਠੀਕ ਆ। ਕੋਈ ਯਾਰ ਵਪਾਰ ਨਾ ਕਰੋ ਇਹਦੇ ਵਿੱਚ, ਫੜਨੇ ਚੋਰੀ ਵਾਲਾ ਕੰਮ ਨਾ ਕਰੋ, ਠੱਗੀ ਵਾਲਾ। ਕਿਉਂਕਿ ਬਾਈ ਸਭ ਬੰਦਾ ਕੋਈ ਵੀ ਹੈ ਨਾ ਆਪਣਾ ਜ਼ੋਰ ਲਾ ਕੇ ਆਉਂਦਾ, ਘਰ ਪਰਿਵਾਰ ਦੇ ਵੀ ਦੇਖੋ ਬੰਦੇ ਹੈ ਨਾ, ਸਭ ਕੁਝ ਛੱਡ ਕੇ ਬੰਦਾ ਬਾਹਰ ਬਾਜੀ ਮਾਉਂਦਾ, ਕੰਮਕਾਰ ਛੱਡ ਕੇ ਆਉਂਦਾ।
ਇਹ ਗੱਲਾਂ ਮੇਰਾ ਭਰਾ। ਬਾਕੀ ਕੋਈ ਨਹੀਂ, ਦੇਖ ਕੇ ਵੀਡੀਓ ਯਾਰ ਮਾੜਾ ਜਿਹਾ ਹਨਾ ਸ਼ੇਅਰ ਕਰਿਓ ਵੱਧ ਤੋਂ ਵੱਧ ਵੀਰੇ, ਕਿਉਂਕਿ ਹੁਣ ਸੀਜ਼ਨ ਆ ਵੀਰੇ, ਕਿਉਂਕਿ ਸਭ ਨੇ ਉਡਾਉਂਦੇ ਯਾਰ ਕਿ ਬੰਦਿਆਂ ਨੂੰ ਯਾਰ ਕਿ ਮਾੜਾ ਮੋਟਾ ਯਾਰ ਮਨ 'ਚ ਲੱਗੇ ਕਿ ਹਾਂ ਯਾਰ ਬੰਦੇ ਨੇ ਗੱਲ ਕਹੀ ਆ ਕੁਛ, ਕਿਉਂਕਿ ਬਈ ਆਪਾਂ ਕਿ ਵਾਪਰ ਗਿਆ ਭਾਣਾ, ਆਪਾਂ ਤਾਂ ਤੁਹਾਨੂੰ ਆਪ ਤੁਹਾਡੇ ਮੂਹਰੇ ਸ਼ੇਅਰ ਕਰਿਆ, ਕਿਉਂਕਿ ਬਾਈ ਚਲੋ
ਪਰਸੋਂ ਉੜਦਾ ਦੇਖਿਆ ਮੈਂ,
ਉਹ ਨਹੀਂ ਉੱਡਦਾ
ਠੀਕ ਆ ਫਿਰ ਵੀਰੇ, ਹੈਂ
ਪਰਸੋਂ ਉਡਾਇਆ ਨਹੀਂ ਤੈਂ?
ਨਾ, ਉਹ ਨਹੀਂ ਡਾਇਆ
ਧੰਨਵਾਦ। ਹੁਣ ਬੱਚਾ ਨਵਾਂ ਉੜਿਆ ਹੋਇਆ ਬਾਈ, ਅੱਜ ਉਹਨੂੰ ਦੇਖੀਏ।
ਮੈਂ ਲਾਇਆ ਹੀ ਲੰਡਾ ਕੋਈ ਆਪਣਾ, ਕਿਸੇ ਦਾ ਉੱਡਦਾ ਹੋਣਾ ਉੱਡ ਜੇ।
ਇੱਧਰ ਬੈਠੇ ਆ, ਰਵੀ ਵੀ ਆ, ਰਵੀ ਨੇ ਵੀ ਹਲੇ ਕੰਮ ਨੂੰ ਜਾਣਾ ਤਾਂ, ਪਰ ਆਪਾਂ ਦਾ ਬਾਈ ਅੱਜ ਦੇਖਦੇ ਕੰਮ ਕਾਰ ਦਾ ਤਾਂ ਦਿਲ ਨਹੀਂ ਕਰ ਰਿਹਾ ਬਾਈ, ਜੀ ਨਹੀਂ ਕਰਦਾ ਹੈਂ।
ਮੈਂ ਨਾ ਬੈਠਣਾ ਕਰਨਾ ਅੱਜ, ਮੈਂ ਖੁੱਡਾ ਢਾਉਣਾ ਅੱਜ, ਖੁੱਡਾ ਢਾਉਣਾ ਇੱਕ ਮੈਂ ਪਰਲਾ ਖੁੱਡਾ ਢਾ ਕੇ ਬਣਾਉਣਾ।
ਅੱਛਾ
ਹੁਣ ਮੇਰਾ ਖੁੱਡਾ ਬਣਾ ਦਿਓ, ਜੇ ਵਿਹਲੇ ਹੋਏ ਅੱਜ ਪਾਰਟੀ ਤੁਹਾਨੂੰ ਕਰ ਦੂੰਗਾ।
ਹੂੰ ਹਾਂ ਠੀਕ ਆ ਬਾਈ, ਪਾਰਟੀ ਕਰ ਦੂੰਗਾ ਇੱਥੇ ਕਹਿੰਦਾ, ਕੋਈ ਗੱਲ ਨਹੀਂ।
ਉਹ ਪਰਲਾ ਢਾ ਕੇ ਇੱਧਰ ਬਣਾਉਣਾ, ਅਲੱਗ ਕਰਨਾ ਜੀ। ਟਾਕੀ ਲਾਉਣੀ, ਬੜੀ ਟਾਕੀ ਲਿਆਇਆ ਮੈਂ ਚਾਰ ਸੌ ਦੀ, ਉਹ ਦੇਖੋ ਟਾਕੀ ਲਿਆਇਆ ਬੜੀ, ਜਾਲੀ ਵੀ ਵਿੱਚੇ ਸਾਰਾ ਕੁਝ।
ਅੱਛਾ ਠੀਕ ਆ ਠੀਕ ਆ। ਹੂੰ
ਬੱਚਿਆਂ ਦੇ ਮੌਕੇ ਹੁੰਦੇ ਆ।
ਅੱਛਾ ਅੱਛਾ। ਆ ਡੱਬਾ ਉੜਿਆ ਪਿਆ ਇੱਕ, ਆ ਡੱਬਾ ਕਿਹਦਾ?
ਇਹ ਡੱਬਾ ਹੈਗਾ ਜੀ, ਇਹਦਾ ਆਹ ਤਾਂ ਆਪਣਾ ਬੂਥ ਖੜਾ ਵਾਲਾ ਬੱਚਾ ਉੱਡਦਾ। ਕਿਹੜਾ?
ਅੱਛਾ ਆ ਕਾਲਾ ਚੜ ਗਿਆ, ਚੜ ਗਿਆ ਕਾਲਾ ਉੱਪਰ ਚੱਪ ਜਾ।
ਆਓ ਇਹਨੂੰ ਤਿਆਰ ਕਰ ਲਿਆ ਹੁਣ ਮੈਂ। ਹਾਂ, ਆਹ ਬੂਥ ਖੜਾ ਵਾਲਾ ਹੈ।
ਲਓ ਬੱਚਾ ਇੱਕ ਆ ਗਿਆ, ਆ ਬੱਚਾ ਵੀਰੇ ਆਪਣਾ, ਆਹ ਬੱਚਾ ਆਇਆ, ਆਹ ਜਿਹੜਾ ਆ ਫਿਰਦਾ, ਆਹ ਬੱਚਾ ਆਪਣਾ ਪ੍ਰਮੋਜ।
ਕਹਿੰਦਾ ਇਹ ਡਾਉਣ ਵਾਲਾ, ਇਹ ਇਹ ਛੱਡ ਦੇਣਾ ਇਹਨੂੰ, ਭਾਦਾ ਨਹੀਂ ਤਾਂ ਗਰੰਟੀ ਹੈ, ਭਾਦਾ ਨਹੀਂ ਹੈਗਾ ਇਹ। ਛੱਡਣੇ ਉਹ ਹੁਣ ਜਿਹੜੇ ਭਾਦੇ ਭੁੱਦੇ ਨਹੀਂ ਹੈਗੇ।
ਆਇਆ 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 ਓਏ, ਆਇਆ ਉਰੇ ਆਇਆ।
ਫਿਰ ਤੁਹਾਡੇ ਵਾਲਾ ਫੋਨ ਕਰੀ ਜਾਂਦਾ,
ਇਹ ਗਿਆ ਵੀਰੇ ਬੱਚਾ, ਘਰੇ ਮੁੜੂੰਗਾ ਮੈਂ, ਉਮੀਦ ਕਰਕੇ ਖੜਾ ਉਰੇ।
ਚਾਚੇ ਕਹਿੰਦਾ ਕਬੂਤਰ ਪਕਾ ਦੇ। ਮੈਂ ਕਹਿੰਦਾ ਵੇਚਣਾ ਨਹੀਂ, ਹੁਣ ਕਹਿੰਦਾ ਮੇਰਾ ਕਬੂਤਰ ਵੇਚ ਲੈਂਦੇ
ਬਾਕੀ ਚਲੋ ਦੇਖਦੇ ਆ ਹੁਣ ਵੀ ਇਹ ਜਾਂਦਾ ਕਿੱਥੇ ਆ।
ਲੈ ਲਓ।
ਲਓ ਜੀ ਬਾਈ, ਲਾਉਣ ਲੱਗੇ ਪਿਆ ਬਾਈ, ਬੱਚਾ ਲਾਉਣ ਲੱਗੇ ਪਿਆ ਆਪਣਾ।
ਇਹ ਚਾਚੇ ਟੇਢੀ ਹੁਣ ਹੋਈ ਆ ਹਲੇ, ਉੱਪਰਲੇ ਜੇ ਪਾਈ ਵੀ ਦੀ।
ਆਹ ਆਉਂਦਾ ਹੈਗਾ ਪਰ ਗੱਲ ਬਣਦੀ ਨਹੀਂ ਹੈਗੀ ਉਹਦੇ ਨਾਲ। ਮੈਂ ਜੇ ਆ ਜਾਵੇ ਤਾਂ ਚੰਗੀ ਉਹ ਗੱਲ ਆ।
ਆ ਨਵਾਂ ਬੱਚਾ ਬਾਈ, ਚੀੜ ਜਿਹਾ ਫੜਦਾ ਬਹੁਤ, ਕਿਉਂਕਿ ਛੋਟਾ ਬੱਚਾ ਹਲੇ ਯਾਰ। ਹਜੇ ਤਾਂ ਮੈਂ ਛਾਤੀ 'ਤੇ ਕੱਢਦਾ ਤਾ, ਉੱਠ ਖੜਿਆ
ਹੂੰ ਹੂੰ
ਤੇ ਉੱਠ ਕੇ ਟਾਂਗੀ ਉੱਤੇ ਉੱਠਿਆ, ਅੱਜ ਉੱਡ ਗਿਆ ਉਰੇ ਇੱਧਰ, ਕਿਉਂਕਿ ਬਾਈ ਮੈਂ ਤਾਂ ਕੰਮ ਤੇ ਵੀ ਅੱਜ ਫਿਰ ਰਹਿ ਗਿਆ, ਕਿਉਂਕਿ ਬਾਈ ਬੱਚਾ ਚੰਗਾ ਤਾ।
ਹੂੰ
ਤੇ ਹੁਣ ਬਾਜੀ ਹੂੰ ਅੱਜ ਟੌਰੀ ਦੂਆ ਵੀ ਟੂਸਿਆਂ ਵਾਲਾ ਵਧੀਆ ਉੱਡਦਾ, ਜਿਹੜਾ ਬਾਜੀਆਂ ਮਾਰਦਾ ਤੂੰ।
ਵਧੀਆ ਸੋਹਣਾ ਚੀੜ ਜਿਹਾ ਫੜਿਆ ਸਾਲੇ ਨੇ। ਹੂੰ ਬਈ ਆਪਾਂ ਜਾਣਾ ਹੁਣ ਅਠਾਈ ਤਰੀਕ ਨੂੰ, ਅਠਾਈ ਤਰੀਕ ਨੂੰ ਦੇਖਦੇ ਸਾਡੀ ਬਣਦੀ ਆ ਸਲਾਹ।
ਚੈੱਕ ਕਰਨਾ ਬਾਈ ਅਠਾਈ ਨੂੰ ਯਾਰ, ਪਤਾ ਕਿਆ ਅਸੀਂ ਹੋਰ ਬੱਚਾ ਚੈੱਕ ਕਰਨਾ ਆਪਣਾ ਹੁਣ ਇੱਕ, ਕਿਉਂਕਿ ਬਾਈ ਜੋੜੇ ਤੇ ਜਿਹੜੇ ਅਸੀਂ ਚੈੱਕ ਕਰਦੇ ਹਾਂ ਹਲੇ, ਠੀਕ ਆ।
ਹੂੰ ਹੂੰ
ਤੇ ਕਬੂਤਰ ਘਰ ਪਰ ਤਾਂ ਹੁਣ ਕਹਿੰਦਾ ਵੀ ਛੱਡ ਦੋ, ਕਿਉਂਕਿ ਰੈਡੀ ਆ ਪੂਰਾ ਆਪਣੇ ਵੱਲੋਂ ਤਾਂ, ਯਾਨੀ ਕਿ ਆਪਣੇ ਵੱਲੋਂ ਤਾਂ ਪੂਰਾ ਫਿੱਟ।
ਹੂੰ ਆਪਣੇ ਵੱਲੋਂ ਤਾਂ ਚਲੋ ਬਾਈ ਕਹਿੰਦੇ ਹੁੰਦੇ ਜਿਕਣਾ ਆਪਣੀ ਪੂਰੀ ਤਸੱਲੀ ਆ, ਆਪਾਂ ਦੀ ਹੁਣ ਆਪਣੀ ਪੂਰੀ ਤਸੱਲੀ ਹੋਈ ਵੀ ਆ।
ਹਾਂ ਹਾਂ ਬਾਕੀ ਹੁੰਦੀ ਆ ਬਲੱਡ ਦਾ, ਹੁਣ ਦੇਖੀਏ ਬਾਹਰ ਜਾ ਕੇ ਖੜਾਈ ਖੜੂਈ ਦਾ ਜਿਹੜਾ ਕੁਛ ਆ ਨਾ, ਅੜਾਈ ਗਿਣਤੇ ਵੀਰੇ ਆਪਣੀ ਅੜਾਈ ਗਿਣਤੇ ਤਾਂ ਪੂਰੀ ਗਰੰਟੀ ਆ।
ਹੂੰ ਹੂੰ
ਬਾਕੀ ਖੜਾਈ ਦਾ ਹੁਣ ਜਿਹੜਾ ਦੇਖਦੇ ਆ, ਖੜਾਈ ਕਰ ਜਾਵੇ ਚੰਗਾ ਜਿਹਾ ਕਬੂਤਰ ਖੜਾਈ।
ਹੂੰ ਕਬੂਤਰ ਯਾਰ ਪਿੰਡ ਉਹ ਠੀਕ ਆ, ਉਹ ਤਾਂ ਬੜਾ ਬੜਾ ਪਿੰਡ ਐਡਾ ਬੜਾ ਹੈ ਨਹੀਂ ਬਾਈ ਉਹ।
ਮੈਂ ਯਾਰ ਬੜੇ ਪਿੰਡ 'ਤੇ ਛੱਡਣਾ ਤਾਂ ਵੈਸੇ ਇਹ ਅਠਾਈ ਨੂੰ ਰਵੀ ਕਹਿੰਦੇ ਤਾਂ ਹੈਗੇ ਆਪਾਂ।
ਹਾਂ, ਇੰਨੀ ਛੇਤੀ ਹੁਣ ਕਬੂਤਰ ਵੀ ਤਿਆਰ ਨਹੀਂ ਹੈਗਾ।
ਇੱਕ ਨਾ ਇੱਕ ਦਾ ਜਿਹੜਾ ਅਸਲੀ ਵੀਰੇ ਮਕਸਦ ਆ ਨਾ ਬਾਜ਼ੀਆਂ ਦੇ ਵਿੱਚ, ਕਿਉਂਕਿ ਹਲੇ ਜਿੱਕਣਾ ਕਿ ਮੌਸਮ ਚਾਹੀਦਾ ਯਾਰ, ਠੰਡਾ ਪੈ ਗਿਆ ਮੌਸਮ, ਹਲੇ ਉੱਦਾਂ ਹੈ ਨਹੀਂ, ਠੀਕ ਆ ਨਾ।
ਹੂੰ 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 ਹਲੇ ਹੈ ਨਹੀਂ ਗ੍ਰਾਮ।
ਤੇ ਤੇ ਬਾਈ ਇੱਕ ਤਾਂ ਕਬੂਤਰ ਬਹੁਤ ਰਹਿ ਜਾਂਦੇ ਹੁਣ ਮੰਨ ਕੇ ਚਲੋ ਬੱਤੀ ਕਬੂਤਰ ਛੁੱਟੇ ਦੇ, ਉਹਨਾਂ ਵਿੱਚੋਂ ਐਂਟਰੀ ਉਹ ਮੁੜੀ ਯਾਰ, ਤੇ ਉਹਦਾ ਫਾਇਦਾ ਕੋਈ ਨਹੀਂ ਹੈਗਾ, ਠੀਕ ਆ।
ਤੇਤੀ ਤੇਤੀ ਕਬੂਤਰ ਛੁੱਟਦੇ। ਹਾਂ,
ਤੇ ਐਂਟਰੀ ਮੁੜੀ ਤੇ ਆਏ ਆ ਵੀ ਚਲੋ ਆਪਾਂ ਹੁਣ ਇੰਨਾ ਮਿਹਨਤ ਕਰਦੇ ਕਬੂਤਰ ਵੀ ਖੋ ਦਿੰਦਾ ਹੈ।
ਕਬੂਤਰ ਵੀ ਖਰਾਬ ਹੋ ਜਾਂਦਾ ਭੈਣ ਚੋ, ਕਬੂਤਰ ਵੀ ਖੋ ਗਿਆ।
ਤੇ ਮੈਂ ਯਾਰ ਹਲੇ ਸੋਚਦਾ ਵੀ ਹਲੇ ਰੁਕੇ ਜਾਵਾਂ ਥੋੜ੍ਹਾ ਜਿਹਾ, ਪਰ ਕਬੂਤਰ ਹੁਣ ਆਪਣਾ ਰੈਡੀ ਹੋਇਆ ਪਿਆ ਪੂਰਾ ਯਾਰ।
ਹੂੰ ਹੁਣ ਕਬੂਤਰ ਹੋਰ ਹੈ ਵੀ ਨਹੀਂ ਨਾ ਕੋਈ ਛੱਡਣੇ ਨੂੰ ਹਲੇ ਫਿਲਹਾਲ, ਦੋ ਕਬੂਤਰ ਆ ਤਿਆਰ ਹੋਏ ਵੇ ਸਾਡੇ ਕੋਲ।
ਹਾਂ ਹਾਂ
ਹੁਣ ਉਹ ਦੂਆ ਜਿਹੜਾ ਇਹ ਦੂਏ ਕਬੂਤਰ ਪਰ ਹਲੇ ਚਲੋ ਥੋੜ੍ਹਾ ਬਣ ਨਹੀਂ ਰਹੀ ਗੱਲ ਜੀ ਉਹਦੇ ਪਰ ਸਾਨੂੰ, ਵੀ ਹਲੇ ਜਿਹਦੇ ਵੀ ਚਲੋ ਹੁੰਦਾ ਹੀ ਆਪਣੇ ਮਨ ਨੂੰ ਲੱਗਿਆ ਵਾ ਵੀ ਚੱਲ ਇਹਨੂੰ ਦੇਖ ਲਈਏ ਟਰਾਈ ਮਾਰ ਕੇ ਨਾ।
ਹਾਂ
ਉੱਥੇ ਬਾਈ ਇਉਂ ਦਾ ਅਠਾਈ ਤਰੀਕ ਦੀ ਬਾਜੀ ਆ, ਐਂਟਰੀ ਹੋਈ ਵੀ ਆ, ਦਸ ਨਾਮ ਰੱਖੇ ਵੇ ਉੱਥੇ।
ਲੈ ਚਾਚਾ ਵੀ ਕਬੂਤਰ ਤਾਰਨ ਲੱਗਿਆ ਵਾ ਆਪਣਾ,
ਹੂੰ, ਦਸ ਨਾਮਾਂ ਵਾਲੀ ਬਾਜੀ ਆ ਬਾਈ।
ਕਿਉਂਕਿ ਬਾਈ ਸਾਡੇ ਕੋਲ ਪਤਾ ਕਿਆ ਹੈ, ਸਾਡੇ ਕੋਲ ਬੱਚੇ ਜਿੱਕਣਾ ਆਪਣੇ ਭਰਾਵਾਂ ਦੇ, ਅਸੀਂ ਅਸੀਂ ਉਹਨਾਂ ਨੂੰ ਬੱਚੇ ਆਪਣੇ ਦਿੰਦੇ ਵੀ ਆ ਹਨਾ, ਜਿਹੜੇ ਕਿ ਸਾਡੇ ਨਾਲ ਵਧੀਆ ਚੰਗੇ ਪੁਰਾਣੇ ਮਿਲਦੇ ਵਰਤਦੇ ਟਾਈਮ ਹੋ ਗਿਆ, ਤੇ ਉਹਨਾਂ ਨੂੰ ਆਪਾਂ ਨੇ ਆਪਣੇ ਬਲੱਡ ਜਿਹੜਾ ਕਬੂਤਰਾਂ ਦਾ ਤਾਂ ਦਿੱਤਾ ਵੀ, ਤੇ ਉਹਨਾਂ ਕੋਲ ਦਿੱਲੀ ਵਾਲੇ ਜਿਹੜੇ ਬੰਦੇ ਆਵੇ ਤੇ ਵੀਡੀਓ 'ਚ ਤੁਸੀਂ ਦੇਖਿਆ ਵੀ ਹੋਊਗਾ, ਤੇ ਵੀਰੇ ਆਪਾਂ ਨੂੰ ਉਹਨਾਂ ਨੂੰ ਆਪਣੀ ਕਬੂਤਰੀ ਦਿੱਤੀ ਸੀ ਸ਼ਾਖੀ, ਉਹਨਾਂ ਕੋਲ ਕੱਲ੍ਹ ਪੰਜ ਵਜੇ ਬੈਠੀ ਆ,
ਹੂੰ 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 ਹੂੰ
ਮੈਂ ਦਿੱਤੇ ਕਬੂਤਰ ਨੂੰ ਦੋ ਵਧੀਆ।
ਪੰਜ ਵਜੇ ਟਾਂਗੀ ਚੜੀ ਉਹਨਾਂ ਕੋਲ।
ਹੂੰ
ਤੇ ਬਾਕੀ ਇੱਕ ਬਿੱਲਾ ਕਬੂਤਰ ਦਿੱਤਾ ਦਾ, ਉਹ ਉਹਨੇ ਹਲੇ ਰੋਕਿਆ ਪਿਆ।
ਹੂੰ ਹੂੰ
ਤੇ ਬਾਈ ਆਪਾਂ ਨੇ ਉਹਨੂੰ ਵਧੀਆ ਦਿੱਤੇ ਆ ਕਬੂਤਰ। ਤੇ ਬਾਈ ਬਾਕੀ ਹੁੰਦਾ ਯਾਰ ਬੰਦੇ ਦਾ
ਹੂੰ ਚੀਜ਼ ਆਏਂ ਆ, ਚਲੋ ਬੰਦਾ ਇੰਨੀ ਦੂਰੋਂ ਚੱਲ ਕੇ ਆਉਂਦਾ, ਮਾੜੀ ਚੀਜ਼ ਵੀ ਹੂੰ
ਮੇਰੇ ਕੋਲ ਤੇ ਆਏ, ਮੈਂ ਵੀ ਦਿੱਤੇ ਆ ਤਿੰਨ ਕਬੂਤਰ ਨੂੰ ਵਧੀਆ ਦਿੱਤੇ ਐਨ।
ਚਾਚੇ ਨੇ
ਮਾੜੀ ਚੀਜ਼ ਦੇ ਨਹੀਂ
ਹਾਂ, ਵਧੀਆ ਦਿੱਤੇ
ਬਈ ਸਾਰਿਆਂ ਨੇ
ਹੁੰਦੀ ਹੈਗੀ।
ਐਨ।
ਮੇਰੇ ਪਿੰਡ ਸਾਰਿਆਂ ਨੇ ਉਹਨੂੰ ਮਤਲਬ ਜਿੱਕਣਾ।
ਹਾਲ ਹਰੇਕ ਬੰਦਾ ਵਧੀਆ ਹੀ ਦਿੰਦਾ ਆਪਣੇ ਆਪ 'ਚ।
ਹਾਂ ਬਾਕੀ ਬਾਈ
ਹਾਂ, ਬਿੰਦੂ ਬਾਈ ਨੇ ਵੀ ਜਿਹੜਾ ਚੀਨੀ ਕਬੂਤਰੀ ਦਿੱਤੀ ਆ,
ਹਾਂ ਹਾਂ
ਹਾਂ ਦੇਖੋ ਅਗਲਾ ਤਾਂ ਚੰਗਾ ਦੰਦਾ ਏ, ਤੇ ਬਾਕੀ ਡਾਉਣੇ ਵਾਲੇ ਜਿਹਦੇ ਕੋਲ ਰਹਿੰਦਾ ਏ ਬੰਦਾ,
ਉਹ ਵੀ ਠੀਕ ਦਿੱਤੀ ਆ ਉਹਨੇ।
ਹਾਂ, ਉਹਦੇ ਵੀ ਦਾਮ ਚਾਹੀਦਾ
ਉਹਦੇ ਮਾ ਵੀ ਦਮ ਚਾਹੀਦਾ ਵੀਰੇ
ਹੂੰ
ਲਾਉਣ ਦਾ।
ਹਨਾ, ਕਿਉਂਕਿ ਉਹਦੇ ਵਿੱਚ ਖੁਰਾਕ ਪਾਣੀ ਸਭ ਕੁਛ ਦੇਖਭਾਲ ਕਰਨਾ
ਹੂੰ
ਹੂੰ
ਹੀ ਪੈਂਦੀ ਆ। ਤੇ ਚਾਚੇ ਦਾ ਇੱਕ ਬੱਚਾ ਹੁਣ ਮੇਰੇ ਢਾਂਗੀ ਤੇ ਬੈਠਾ ਏ, ਇਹ ਬੱਚ
ਹੂੰ
ਆ ਗਿਆ ਬਿੱਲਾ।
ਇਹ ਬੱਚਾ ਇਹ ਬੱਚਾ ਮੈਂ ਬਾਜੀ ਛੱਡਣਾ ਏ,
ਕਿਹੜਾ
ਹੂੰ ਹੂੰ
ਸ਼ਾਖਾ ਏ ਆ ਬਾਜੀ ਛੱਡਣਾ ਮੈਂ ਆਹ ਇਹ
ਆ ਕਿਹੜਾ ਆ ਗਿਆ?
ਦੇਖ ਲੂੰਗੇ, ਪਤਾ ਤਾਂ ਹੀ ਲੱਗਦਾ ਛੱਡ ਕੇ।
ਆਹ ਕਬੂਤਰ ਆ, ਇਹ ਬਾਜੀ ਛੱਡਣਾ।
ਤੁਹਾਡੀ ਹੈਗੀ ਅਠਾਈ ਤਰੀਕ ਨੂੰ ਕੋਈ ਸਲਾਹ ਛੱਡਣ ਦੀ?
ਕਿਹੜਾ ਇਹ ਚ ਇਹ
ਹੈਂ,
ਇਹ ਕਿਹੜਾ ਹੈ?
ਪਤਾ ਨੀ ਸ਼ਾਖਾ ਏ, ਇਹ ਰੰਗ ਲੈ
ਮੇਰੀ ਗੱਲ ਸੁਣ, ਹੈਂ ਚ ਮੈਂ ਅਠਾਈ ਨੂੰ ਤੈਂ ਫਿਰ ਇਉਂ ਤਾਂ ਛੱਡਣਾ ਹੈਗੀ ਸਲਾਹ
ਉਹ ਦੂਆ ਆ ਗਿਆ ਕਬੂਤਰ ਕੱਢ। ਹਾਂ
ਹਾਂ ਛੱਡਣਾ। ਮੈਂ ਤਾਂ ਇੱਧਰ ਆਰਾਮ ਨਾਲ ਖੜਾ
ਤੇਰੀ?
ਛੱਡਣਾ।
ਹੀ ਖੜਾ ਇਹਨੂੰ
ਤੁਸੀਂ ਐਂ-
ਇਹ ਕਿਹੜਾ ਬੰਨਿਆ ਪਤਾ ਨਹੀਂ ਉੱਪਰ।
ਹੈ ਬੰਨਿਆ ਮਾੜਾ ਜਿਹਾ, ਮੈਂ ਥੱਲੇ ਥੱਲੇ ਬਾੜ ਕੇ ਅੰਦਰ ਫੇਰ ਬੰਨਿਆ।
ਕਰਾਈ ਵੀ ਐਂਟਰੀ ਮੈਨੂੰ ਲੱਗਦਾ ਹੈ? ਤੁਹਾਡੀ ਹੋਈ ਵੀ ਐਂਟਰੀ?
ਹੈਂ, ਹਾਂ ਹੋਈ ਵੀ, ਹਾਂ ਦੋ ਸੌ ਰੁਪਇਆ ਕਰਾਇਆ ਉਹਨੇ, ਦੋ ਦੋ ਸੌ ਲੈਂਦੇ ਤੇ ਪਹਿਲਾਂ ਉਹ।
ਤੁਹਾਡੀ ਹੋਈ ਵੀ ਉੱਥੇ ਐਂਟਰੀ ਕਰਾਈ ਵੀ ਆ ਤੁਸੀਂ ਵੀ? ਆਹੋ, ਹਾਂ ਹਾਂ ਹਾਂ, ਆਹੋ।
ਹੂੰ ਛੱਡਣਾ ਉਹ ਕਬੂਤਰ ਛੱਡਣਾ ਵੀਰੇ ਆਪਣਾ ਟਾਂਗਾ।
ਠੀਕ ਆ
ਅੱਛਾ।
ਹੂੰ ਆਹ ਕਬੂਤਰ ਛੱਡਦਾ ਉੱਪਰ
ਬਾਈ, ਚਾਚੇ ਦਾ ਟਾਂਗਾ ਕਬੂਤਰ ਬਹੁਤ ਵਧੀਆ ਵਧੀਆ ਉੱਡਦਾ,
ਹੂੰ।
ਹਰੇ ਡੰਡਿਆਂ ਦਾ,
ਇਹਦਾ ਉੱਪਰ ਹੀ ਰਹੂੰਗਾ।
ਅੱਛਾ, ਹਰੇ ਡੰਡੇ ਮਾਰੇ ਵੇ ਜਿਹੜਾ।
ਹਰੇ ਡੰਡਿਆਂ ਦਾ ਕਬੂਤਰ ਸਾਰੇ। ਸੁੱਖਾ ਵੀ ਕਹਿੰਦਾ, ਕਹਿੰਦਾ ਇਹੀ ਛੱਡ ਚਾਚੇ,
ਹੂੰ।
ਹਾਂ
ਤੇ ਬਾਕੀ ਰਵੀ ਵੀ ਕਹਿੰਦਾ ਇਹੀ ਛੱਡੋ।
ਮੈਂ ਕਿਹਾ ਤਾਂ
ਹੂੰ
ਨਾ ਸਹੀ ਗੱਲ ਆ
ਬਾਈ ਦੇਖ ਲੈ ਹੁਣ ਪਤਾ ਲੱਗ ਜੂਗਾ ਨਾਲੇ।
ਹਾਂ ਮੇਰਾ ਮੇਰਾ ਮੇਰੇ ਕਬੂਤਰ,
ਹੈ ਹਰੇ ਘੰਟਾ ਵਾਲਾ ਵੀ
ਹੂੰ, ਕਬੂਤਰ ਚਾਚੇ ਦੇ ਵੀ ਠੀਕ ਉੱਡਦੇ ਆ।
ਮੇਰੇ ਕਬੂਤਰ
ਬਾਈ। ਚਾਚੇ ਦੇ ਕਬੂਤਰ ਇੱਕ ਗੱਲ ਹੈਗੀ ਆ, ਦੇਖੋ ਇੱਕ ਤਾਂ ਹੁੰਦੀ ਆ ਗੱਲ ਝੂਠ ਆ ਨਾ ਜਿਹੜੀ ਆਪਾਂ ਪੜਦੇ ਕਰਦੇ ਆ।
ਹੂੰ ਹੂੰ ਨਹੀਂ, ਹੁਣ ਪਤਾ ਕਿਆ ਹੁਣ ਅਸੀਂ ਪਿੰਡ 'ਚ ਰਹਿੰਦੇ ਆ, ਹੁਣ ਸਾਨੂੰ ਪਤਾ ਹੈ ਕਿਹਦੇ ਕਬੂਤਰ।
ਚਾਚੇ ਦੇ ਕਬੂਤਰਾਂ ਦਾ ਕਸੂਰ ਨਹੀਂ, ਚਾਚੇ ਦੇ ਕਬੂਤਰਾਂ ਦਾ ਕਸੂਰ ਨਹੀਂ ਹੈਗਾ, ਚਾਚੇ ਦੇ ਕਬੂਤਰ ਲੋ ਵਾਲੇ ਆ।
ਹਾਂ।
ਇਹ ਕਬੂਤਰ ਬਾਈ ਠੰਡਾ ਮੌਸਮ ਜਾਂ ਪੈ ਜਾਂਦਾ ਨਾ, ਇਹ ਕਬੂਤਰ ਉੱਪਰ ਚੜ ਜਾਂਦੇ ਆ ਹੈਂ।
ਹੂੰ ਹੂੰ ਤੁਰਦੇ ਨੇ ਸਾਲੇ, ਤਾਂ ਹੀ ਤੁਰਦੇ ਆ ਉਹ।
ਹਾਂ ਤੇ ਬਾਈ ਇਹ ਕਾਰਨ ਕਰਕੇ ਚਾਚੇ ਦੇ ਕਬੂਤਰ ਭੱਜ ਕੈੜੇ ਜ਼ਿਆਦਾ ਹੋ ਗਏ, ਤੇ ਉਹਨਾਂ ਦਾ ਉਹਨਾਂ ਦੇ ਹਿਸਾਬ ਦਾ ਮੌਸਮ ਨਹੀਂ ਬਣੇ,
ਚਲੋ।
ਦਾ ਜ਼ਿਆਦਾ ਹੋ ਗਏ ਮੈਂ ਤਿਆਰ ਕਰਾਂ।
ਹੂੰ,
ਅੜਾ ਵੀ ਵੱਧ ਹੋ ਗਏ ਹੁਣ।
ਪੰਜ ਸਾਢੇ ਪੰਜ ਵਜੇ ਤੱਕ ਘਰਾਂ ਬੈਠਦੇ ਤੇ।
ਲੜਾਈ ਵੀ ਹੋ ਗਈ ਜ਼ਿਆਦਾ।
ਹਾਂ ਹੁਣ ਆਪਾਂ ਡਾਉਣ ਆ ਦੇਖੋ, ਹੁਣ ਆਹ ਸਤਰੀ ਕਬੂਤਰ ਬੰਨੇ ਪਿਆ, ਉਹ ਦਿਖਾ ਦੇ।
ਹੂੰ, ਚੱਲ ਕੋਈ ਨਹੀਂ, ਹੋ ਜਾਂਦਾ। ਹੂੰ
ਹਾਂ
ਸਤਰੀ ਕਬੂਤਰ ਬੰਨਿਆ ਹੋਇਆ, ਕਬੂਤਰ ਡਾਏ ਵੇ ਆ,
ਹੂੰ ਹੂੰ ਆਹ ਬੰਨੇ ਵੇ ਬਾਈ ਛਤਰੀ।
ਕਬੂਤਰ ਡਾਏ ਵੇ ਉੱਪਰ ਵੀ ਆਓ ਬੈਠ।
ਤੁਹਾਨੂੰ ਅਸੀਂ ਆਪਣਾ ਹੁਣ ਗਰੁੱਪ ਤਿਆਰ ਕਰਨਾ ਇੱਕ,
ਸਾਡੇ ਆਪਣੇ ਕਬੂਤਰ ਸਾਰੇ ਪਾਸੇ।
ਤੇ ਅਸੀਂ ਆਪਣਾ ਜਿੱਦਾਂ ਹੀ ਇਕੱਠੇ ਹੋ ਕੇ ਬਾਜੀ ਮਜਾਏ ਕਰਨਾ, ਕਿਉਂਕਿ ਬਾਈ ਇਕੱਲੇ ਬੰਦੇ ਜਿੱਕਣ ਇੱਕ ਦੋ ਜਣਾ ਜਾਂਦਾ ਨਾ ਉੱਥੇ ਬਾਈ ਕਬੂਤਰ ਨਹੀਂ ਖੋ ਜਾਂਦਾ।
ਹੂੰ ਯਾਰ ਇਕੱਲੇ ਬਾਈ ਕਬੂਤਰ ਵੀ ਨਹੀਂ ਮਿਲਦਾ ਹੈਗਾ ਯਾਰ।
ਸਾਡੇ ਕੋਲ ਯਾਰ ਪੰਜ ਛੇ ਖੁੱਡੇ ਇੱਕਾਂ ਸਾਡੇ।
ਹਾਂ
ਹੁਣ ਸਾਡਾ ਹੁਣ ਜਿੱਕਣਾ ਹੁਣ ਜੇ ਹੁਣ ਜੇ ਆਪਾਂ ਉੱਦਣ ਕਬੂਤਰ ਥੋੜ੍ਹਾ ਜਿਹਾ ਉਹ ਕਰ ਲੈਂਦੇ ਨਾ, ਉਹ ਸਾਲਾ ਹਨੇਰਾ ਜ਼ਿਆਦਾ ਹੋ ਗਿਆ, ਭੈਣ ਚੋ
ਸੁੱਖਾ ਸੁੱਖਾ ਮੇਰਾ ਖੁੱਡਾ ਸਾਡਾ ਇੱਕ ਆ ਇਹ। ਹਨੇਰਾ ਜ਼ਿਆਦਾ ਹੋ ਗਿਆ।
ਅਸੀਂ ਹੁਣ ਆਪਾਂ ਨੇ ਇੱਕ ਬ੍ਰਦਰ ਗਰੁੱਪ ਦਾ ਨਾਮ ਰੱਖਣਾ, ਉਹ ਉਹਦੇ
ਕਬੂਤਰ ਖੋ ਲਿਆ।
ਹਾਂ
ਉੱਪਰ ਗਰੁੱਪ ਬਣਾ ਦੇਣਾ, ਉਹਦੇ ਵਿੱਚ ਬੰਦੇ ਸਾਰੇ ਸ਼ਾਮਲ ਕਰਨੇ, ਸਾਰੇ ਬੁਲਾ ਲਏ ਕਰਨੇ ਆ।
ਹੂੰ
ਤੇ ਉਹ ਬਾਈ
ਆ ਦੇਖ ਲਓ ਕਬੂਤਰ ਜਿਹੜਾ ਮੇਰੇ ਕੋਲ ਬੈਠਾ ਉੱਪਰ ਉੱਥੇ ਛੱਡਿਆ ਤੇ ਉਹ ਜਮਾ ਹੀ ਸੁੱਕ ਗਿਆ ਤਾ, ਜਲਾ ਮੈਂ ਭਰਤਾ ਵੇ
ਹੂੰ ਹੂੰ ਨਾ ਨਾ ਠੀਕ ਆ।
ਬਾਈ ਇੱਕ ਤਾਂ ਇੱਕ ਤਾਂ ਬਾਈ ਇਹ ਲਾਲ
ਇਹ ਕਰ ਦੇਣਾ ਬਾਜੀ।
ਚੱਲ ਗਾਹਾਂ ਫਿਰ ਦੇਖ ਹੋ
ਤਾਂ ਇਹਦੇ 'ਚ,
ਹਾਂ,
ਜਾਊਗਾ ਹੋਰ ਉਹਦੇ ਨਾਲ ਕੁਛ।
ਇੱਕ ਤਾਂ ਇਹ ਲਾਲ ਤਾਂ, ਇੱਕ ਉਹ ਸੀਜ਼ਨ 'ਚ ਇੱਕ ਹੋਰ ਲਾਲ ਕਰਿਆ ਤਾ, ਕਿਉਂਕਿ ਯਾਰ ਇਹ ਮੈਨੂੰ ਨਾ ਸਾਲਾ ਇੱਕ ਨਾ ਦਿਲ ਨੂੰ ਲੱਗਿਆ ਵਾ।
ਹੂੰ
ਲਾਲ ਰੰਗ ਸਾਡਾ ਭਾਈ ਸਾਨੂੰ ਵਫਾ।
ਉਹਦੇ ਵਿੱਚ ਕਿਆ ਏ, ਉਹਦੇ ਵਿੱਚ ਨਾ ਹੁਣ ਕਾਪੀ ਟੀ ਲਾਉਣ ਟੀ ਨਹੀਂ ਲੱਗਦੀ, ਉਹ ਬੰਦਾ ਆਪੇ ਚੈੱਕ ਕਰੀ ਜਾਂਦਾ, ਕਿਉਂਕਿ
ਹੂੰ
ਲਾਲੇ ਹੀ ਛੁੱਟੂਗਾ ਭਾਈ ਸਾਡਾ ਵੀ ਹੁਣ ਉੱਥੇ,
ਹੁਣ ਫੇਰ ਲਾਲ ਛੁੱਟੂਗਾ।
ਹੂੰ
ਹੁਣ ਉਹ ਤੇ ਲਾਲੇ ਹੀ ਛੁੱਟੂਗਾ ਫੇਰ।
ਇੱਕ ਹੋਰ ਕਰਨ ਲੱਗੇ ਅਸੀਂ ਬਾਈ, ਹੈ ਲਾਲ ਹੋਰ, ਕਿਉਂਕਿ ਅਸੀਂ ਆਪਣਾ ਇਹ ਜਿਹੜਾ ਚੱਲਦਾ ਸਿਲਸਿਲਾ ਸੀ ਇਹ
ਠੀਕ ਆ ਠੀਕ ਆ।
ਸਾਨੂੰ ਰੰਗ ਬਾਈ ਲਾਲ ਵਫਾ।
ਪੱਕਾ, ਕਿਉਂਕਿ ਬਾਈ ਇੱਕ ਨਾ ਕਿਸੇ ਵੀ ਕਬੂਤਰ ਬਾਅਦ ਇੱਕ ਇੱਕ ਨਾ ਟੌਪਿਕ ਹੁੰਦਾ ਹੈ, ਕਿਉਂਕਿ ਜਿਹੜੀ ਚੀਜ਼ ਦੀ ਇੱਕ ਉਹ ਨਾ ਰੱਖੇ ਹੁੰਦੇ ਆ, ਉਹਦੇ ਕੋਲ ਇੱਕ ਨਾਂ ਬਣ ਜਾਂਦਾ ਕਬੂਤਰ ਦਾ।
ਹੂੰ ਹੂੰ
ਸਾਡੇ ਕਬੂਤਰਾਂ ਦਾ ਇੱਕ ਲਾਲ ਰੰਗ ਆ ਜਿਹੜਾ ਬਾਈ, ਕੋਈ ਬੁਰਾ ਕਹੀ ਜਾਵੇ, ਮੀਂਹ ਪੈ ਜਾਏ ਜਾਂ ਕੁਝ ਕਹਿੰਦੇ ਆ ਕਮੈਂਟ 'ਚ, ਸਾਨੂੰ ਨਹੀਂ ਫਰਕ ਪੈਣਾ ਵੀਰੇ, ਅਸੀਂ ਤਾਂ ਆਪਣੀ ਮਰਜ਼ੀ ਕਰਦੇ ਹਾਂ, ਕਬੂਤਰ ਨੇ ਉੜਨਾ।
ਹੂੰ ਕੋਈ ਨਹੀਂ, ਸਾਨੂੰ ਕੋਈ ਫਰਕ ਨਹੀਂ ਯਾਰ। ਕਬੂਤਰ ਦੇ ਰੰਗ ਨੇ ਨਹੀਂ ਉੜਨਾ, ਕਬੂਤਰ ਨੇ ਉੜਨਾ।
ਤੇ ਬਾਈ ਉਹਨੇ ਕਿਆ ਕਰਿਆ, ਟੀ ਦਾ ਬੰਦਾ ਨਾ ਕਾਪੀ ਵਾਲਾ ਉਹਦਾ ਕਹਿ, ਦੇਖੋ ਤੁਸੀਂ ਕਹਿ ਦਿੰਦੇ ਆ ਵੀ ਲਾਲ ਆ, ਮੀਂਹ ਮਾ ਨਾ ਛੱਡੋ ਯਾਰ, ਨਹੀਂ
ਹਾਂ, ਸਾਨੂੰ ਹੁਣ ਜਿਹੜਾ ਕਬੂਤਰ ਜ਼ਿਆਦਾ ਬੰਦ 'ਚ ਵੜਦਾ, ਹੁਣ ਚਾਚਾ ਵੀ ਕਈ ਵਾਰ ਇਕੱਲਾ ਹੁੰਦਾ ਵਿਚਾਰਾ, ਚੱਲ ਚਾਚੇ ਨੂੰ ਇੰਨਾ ਨਹੀਂ ਉੱਪਰ ਤੇ ਦਿਖਦਾ ਨਹੀਂ ਹੈਗਾ, ਫਿਰ ਕਬੂਤਰ ਨਹੀਂ ਦਿਖਦਾ ਹੈਗਾ ਫਿਰ।
ਮੈਨੂੰ ਦਿਖਦਾ ਹੀ ਨਹੀਂ, ਐਨਕ ਲਈ ਐ ਮੈਂ ਦੇਸੀ। ਹਾਂ,
ਕਾਪੀ ਵਾਲਾ ਫਿਰ ਆਪੇ ਅਸੀਂ ਭਾਵੇਂ ਕਬੂਤਰ ਨੂੰ ਉਡਾ ਕੇ ਬਾਈ, ਇਹਦਾ ਪਤਾ ਕਿਆ ਫਾਇਦਾ, ਸਾਰੇ ਰੰਗ ਕਰੇ ਦਾ, ਸਾਰੇ ਰੰਗ ਕਰੇ ਦਾ ਇਹ ਫਾਇਦਾ, ਜ਼ਿਆਦਾ ਪੈਰਟ ਰੰਗ ਕਰ ਦੋ ਉਹਨੂੰ, ਕਬੂਤਰ ਸਾਰੇ ਹੀ
ਹੁਣ ਸਾਡੇ ਵਰਗਾ, ਹੁਣ ਕੋਈ ਨੋਰਮਲ ਬੰਦਾ ਵੀ ਸਾਡੇ ਵਰਗਾ ਵੀ ਦਿਖਾ ਦਿੰਦਾ ਏ ਕਬੂਤਰ।
ਸਾਰੇ ਰੰਗ ਕਰੇ ਦਾ ਫਾਇਦਾ, ਕਬੂਤਰ ਛੱਡ ਕੇ ਬਾਜੀ ਮੈਂ ਚਲੇ ਜਾਓ, ਆਪਣਾ
ਛੱਡ ਕੇ ਆ ਜਾਓ।
ਹੂੰ
ਹਾਂ
ਕੰਮ ਕਰ ਲਓ
ਹਾਂ
ਕੰਮ ਕਰ ਲਓ ਆਪਣਾ ਬਾਜ਼ੀਆਂ ਬਾ ਨੰਬਰ ਕਾਪੀ ਵਾਲਾ ਦੇ ਆਓ।
ਜਾ ਕੇ ਆਪਣਾ, ਬਾਅਦ ਮੈਂ ਚਲੇ ਜਾਓ, ਬਸ ਨੰਬਰ ਦਿਓ ਆਪਣਾ। ਲੋਕੇ ਦਿਖਾਈ ਜਾਂਦੇ ਜਿਹੜੇ ਬੈਠੇ ਉੱਥੇ, ਆ
ਹਾਂ ਹਾਂ
ਹੂੰ
ਲਾਲ ਆ ਗਿਆ ਬਾਈ, ਆਵੇ ਲੋਕੇ ਦਿਖਾਈ ਜਾਣਾ, ਫਾਇਦਾ ਜ਼ਿਆਦਾ
ਕਾਪੀ ਵਾਲਾ ਦੇਖੀ ਜਾਂਦਾ,
ਹੂੰ ਸਹੀ ਗੱਲ ਆ,
ਰੰਗੇ ਵੇ ਦਾ।
ਆਪਣਾ ਕੰਮ ਛੱਡ ਕੇ ਆਪਣਾ ਘਰ ਨੂੰ ਆ ਜਾਓ,
ਸਹੀ ਗੱਲ ਆ ਬਾਈ,
ਹਾਂ,
ਸਹੀ ਗੱਲ ਆ।
ਆਪਣਾ ਕਬੂਤਰ ਉਡਾ ਕੇ ਕਾਪੀ ਵਾਲਾ ਚੈੱਕ ਕਰੀ ਜਾਂਦਾ।
ਬਾਕੀ ਬਾਈ ਆਪਾਂ ਮਿਲਦੇ ਆ ਹੁਣ ਤੁਹਾਨੂੰ ਅਠਾਈ ਤਰੀਕ ਨੂੰ, ਆਪਾਂ ਇਉਂਦ ਮਿਲਾਂਗੇ ਜੀ। ਇਉਂਦ ਆਪਣੀ ਐਂਟਰੀ ਹੋਈ ਵੀ ਆ ਬਾਈ, ਚਾਚੇ ਨੇ ਵੀ ਛੱਡਣਾ।
ਲਾਲ ਕਬੂਤਰ ਦੇ ਨਾਲ ਹੁਣ ਐਂਟਰੀ ਹੋਈ ਵੇ, ਲਾਲ ਕਬੂਤਰ ਦੇ ਨਾਲ ਮਿਲੂਗੇ ਹੁਣ ਆਪਾਂ ਫੇਰ।
ਹੂੰ ਹੁਣ ਚਾਚਾ ਵੀ ਛੱਡੂਗਾ।
ਲਾਲ ਕਬੂਤਰ ਅੱਜ ਆਪਾਂ ਉੱਡ ਰਿਹਾ ਆਪਣਾ, ਇਹ ਲਾਲ ਕਰ ਦੇਣਾ ਹੁਣ।
ਬਸ ਠੀਕ ਆ।
ਇਹ ਹੋਏ ਵੇ ਤੇ ਹੁਣ ਡੰਡੇ ਆ ਹਰੇ, ਇਹ ਲਾਲ ਹੋਊਗਾ।
ਹਾਂ ਚੱਲ ਹੁਣ, ਹਾਂ ਚਾਹੇ ਚਾਚੇ ਸਾਰਾ ਪੱਲਾ ਹੀ ਹਰਾ ਜਿਹੜਾ ਰਹਿਣ ਦਿਓ, ਹਰਾ ਪੱਲਾ ਹੀ ਲਾਲ ਕਰ ਦਿਓ ਸਾਰਾ, ਇੱਕ ਸਾਈਡ ਵਾਲਾ
ਦਿਖਣਾ ਤਾਂ ਹੈਗਾ ਹੀ ਆ
ਬੱਲਾ ਸਾਲਾ ਦਿਖਦਾ ਨਹੀਂ ਉੱਪਰ ਤੇ।
ਇੱਕ ਹੈਗਾ ਏ ਨਾ ਲਾਲ ਪਾ ਪੱਲਾ ਲਾਲ ਦਿਖ ਜਾਂਦਾ ਏ।
ਚਾਚੇ। ਬਿੱਲੇ ਕੋਲ ਦੇਖਦੇ ਬਾਜੀ, ਕਿਉਂਕਿ ਪੱਠੇ ਕਰ ਪੱਠੇ ਪੱਠੇ ਕਰ ਪੱਠਾ ਛੱਡ
ਪਹਿਲੇ ਬਿੱਲਾ ਭੱਜ ਗਿਆ ਪੱਠੇ ਕਰੇ, ਇਹ ਵੀ ਇਹ ਛੱਡ ਲਓ ਚਾਹੋ, ਜਾਣੀ ਮੈਂ ਟਾਂਗਾ ਛੱਡਣ ਨੂੰ ਕਹਿਣਾ ਹੈ
ਹੂੰ
ਹੈ ਟਾਗਾ ਭਰੋਸਾ ਪੂਰਾ।
ਪਹਿਲਾਂ। ਹਾਂ, ਦੋ ਹੀ ਛੱਡ ਲਓ, ਦੋ ਛੱਡ ਦੇਣੇ, ਕਿਤੇ ਐਂਟਰੀ ਮੈਂ ਲਾ ਦੇਣੀ, ਤੁਸੀਂ ਲਾ ਦਿਓ, ਬਸ ਦੋ ਹੀ ਛੱਡ ਲਓ ਫਿਰ।
ਦੋ ਹੋਈ ਵੀ ਆ, ਦੋ ਦੀ ਹੋਈ ਵੀ ਆ, ਦੋ ਛੱਡ ਲਓ।
ਹਾਂ, ਦੋ ਹੀ ਛੱਡ ਲਓ।
ਚਲੋ ਬਾਈ ਮਿਲਦੇ ਆ ਆਪਾਂ ਵੀ ਹੁਣ ਗਾਹਾਂ
ਹਾਂ
ਮਿਲਦੇ ਇਹ ਉਹਦੇ ਪਿੰਡ,
ਨੈਕਸਟ ਬਾਜੀ 'ਚ ਇਉਂਦ ਅਠਾਈ
ਹਾਂ
ਕਿਉਂਕਿ ਹਲੇ ਮੈਂ ਲੂਚ
ਤਰੀਕ ਨੂੰ।
ਭਾਈ,
ਛੱਡਣਾ ਟੂਸਿਆਂ ਵਾਲਾ ਆ ਉੜਦਾ। ਦੇਖੋ ਬਾਈ ਆਪਣਾ ਟੂਸਿਆਂ ਵਾਲਾ ਇਹ ਆਪਾਂ ਨੇ ਆ ਦੇ ਫਿਰਦਾ ਵੀ
ਹਾਂ ਲੈ ਭਾਈ, ਤੁਹਾਨੂੰ ਤਾਂ ਅਸੀਂ ਵੀ ਦਿਖਾ ਦੇਣਾ ਕਬੂਤਰ ਆਪਾਂ ਬਾਜੀ ਮੈਂ ਛੱਡਣਾ।
ਕਿੱਧਰ? ਹਾਂ ਆ ਫਿਰਦਾ ਬਾਈ, ਆ ਇਹ ਆ ਫਿਰਦਾ, ਆ ਛੱਡ ਜਾਂਦਾ ਇਹ
ਦੇਖੀ ਕਿੱਥੇ ਆ
ਸਵੇਰ
ਬਾਈ ਸਾਡਾ ਕਬੂਤਰ
ਆਪਣਾ
ਦਾ ਸਵੇਰ ਦਾ
ਆਏ ਆ।
ਡੰਡੇ ਵਾਲਾ,
ਸਾਨੂੰ ਥੋੜ੍ਹਾ ਜਿਹਾ ਇਹ ਕਬੂਤਰ
ਕੱਢਿਆ ਹੋਇਆ,
ਡੰਡੇ ਵਾਲਾ ਕਬੂਤਰ ਕਿੱਥੇ ਆਪਣਾ ਡੰਡੇ ਵਾਲਾ?
ਭਰੋਸਾ ਬਾਈ, ਇਹ ਕਬੂਤਰ ਥੋੜ੍ਹਾ ਬੜੇ ਪਿੰਡ ਦਾ
ਇਹ
ਛੇ ਵਜੇ ਦਾ ਕੱਢਿਆ ਹੋਇਆ ਇਹ।
ਸਾਡਾ, ਕਿਉਂਕਿ ਉੱਧਰ ਅਸੀਂ ਇਹਨੂੰ ਉੱਥੇ ਪਿੰਡ 'ਚ ਛੱਡਾਂਗੇ, ਇੱਥੇ ਚਲੋ
ਦੇਖੀ ਡੰਡੇ ਵਾਲਾ ਜਿਹੜਾ ਛੱਡਣਾ ਆਪਾਂ ਨੇ। ਡੰਡੇ
ਦੋ
ਕਬੂਤਰ ਵੀ ਆਪਾਂ ਨੂੰ ਆਪਣੇ ਮਿਲ ਜਾਣ ਹੈ ਨਾ, ਕਬੂਤਰ ਵੀ ਨਾ
ਹਰੇ ਡੰਡੇ ਵਾਲਾ ਟਾਂਗਾ
ਹਰੇ ਡੰਡੇ ਹਰੇ ਡੰਡੇ ਹਰੇ
ਖਰਾਬ ਹੋਵੇ ਹੈ ਨਾ, ਤਾਂ ਕਰਕੇ ਬਾਈ।
ਟਾਂਗਾ ਹੜਾ ਭਾਈ, ਤੈਨੂੰ ਕਬੂਤਰ ਦਿਖਾਉਣੇ ਉਹ ਵੀ ਜਿਹੜਾ ਆਪਣੇ ਬਾਜੀ ਮੈਂ ਛੱਡਣਾ।
ਹੂੰ ਇਹਨੂੰ ਹਲੇ ਆਪਾਂ ਸ਼ਾਇਦ ਰੋਕ ਲਈਏ, ਬਾਕੀ ਦੇਖਾਂਗੇ ਮੌਕੇ ਪਰ ਕਿਆ ਬਣਦਾ, ਯਾਨੀ ਕਿ ਅਠਾਈ ਤਰੀਕ ਨੂੰ ਮਿਲਣਾ ਆਪਾਂ ਬਾਈ ਬਾਜੀ ਤੇ ਹੈ ਨਾ, ਇਉਂਦ ਪਿੰਡ।
ਟਾਂਗਾ ਵੀ ਦਿਖਾ ਦਿੰਦੇ। ਇੱਕ ਦਾ ਪੋਟਾ ਏ ਤੇ ਹਰੇ ਡੰਡੇ।
ਕਿੱਥੇ ਆ ਡੰਡੇ ਵਾਲਾ ਕਬੂਤਰ ਆਪਣਾ? ਇਹ ਆ ਗਏ,
ਅੱਛਾ ਮੈਂ ਹੁਣ ਵੀਡੀਓ ਬੰਦ ਕਰ ਦਵਾਂ, ਵੀਡੀਓ ਬਹੁਤ ਲੰਬੀ ਹੁੰਦੀ ਹੈ
ਚੱਲ ਦੇ
ਖੜ ਜਾ, ਕਬੂਤਰ ਖੋਲਣ ਦੇ ਯਾਰ ਤੂੰ ਇਹਨੇ ਵਿਚਾਰੇ ਨੂੰ ਲੋਕਾਂ ਨੂੰ ਧੁੱਪਾਂ 'ਚ ਮਾਰ।
ਜ਼ਿਆਦਾ। ਹੈਂ ਕਿਆ ਚੀਜ਼?
ਇਹਨੇ ਖੁੱਡੇ 'ਚ ਵੜ ਕੇ ਆਈ ਯਾਰ ਬੱਚੇ ਨੇ ਤੇਰੇ ਜਾਲ ਚੋਂ ਕੱਢਿਆ ਇਹ,
ਚਲੋ ਬਾਈ ਠੀਕ ਆ, ਮਿਲਦੇ ਜੀ ਆਪਾਂ ਫਿਰ
ਨਾ ਨਾ ਇਹਦਾ ਉੜ ਕੇ ਆਇਆ ਤਾ ਹੁਣ
ਉੱਡ ਕੇ ਆਇਆ ਤਾਂ ਉਹੀ ਤਾਂ ਨਹੀਂ ਜਿਹੜੇ ਸ਼ਾਖਾ ਪਰ ਹਰੀਆਂ ਕੱਛਾਂ ਵਾਲਾ ਇਹ।
ਅਠਾਈ ਤਰੀਕ ਨੂੰ ਹੈ ਨਾ ਬਾਜੀ ਤੇ। ਅਠਾਈ ਤਰੀਕ ਨੂੰ ਬਾਈ ਇਉਂਦ ਪਿੰਡ ਮਿਲਦੇ ਆ।
ਹਰੀ ਲਾਲ ਕੱਛ ਹੈ ਜੀ। ਆਹ ਇੱਕ ਸਾਈਡ
ਇਹ ਤਾਂ ਉਹ ਇਹ
ਚੰਗੀ ਲੱਗੀ
ਆਹ ਏ
ਤਾਂ ਦੂਆ ਹੈ, ਇਹ ਤਾਂ ਉਹ ਆ, ਇਹ ਵਾਲਾ ਟਾਂਗਾ ਗਲਤ ਨਹੀਂ ਭਾਈ,
ਲਾਈਕ comments share ਜ਼ਰੂਰ ਕਰਿਓ ਬਾਈ। ਧੰਨਵਾਦ ਸਾਰਿਆਂ ਦਾ, ਮਿਲਦੇ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਅੱਜ ਕਬੂਤਰ ਵਧੀਆ ਉੱਡਦੇ ਬਾਈ ਪਿੰਡ ਪਰ ਸਾਰਿਆਂ ਦੇ।
ਸਾਲਾ ਸੁੱਟਣਾ ਗਲਤ ਨਹੀਂ ਹੈਗੀ, ਸੁੱਚਾ ਬਹੁਤ ਆ ਪੈਰਾਂ ਦਾ।
ਉਹ ਆ ਇਹ ਕਬੂਤਰ ਜਿਹੜਾ ਬੂਥ।
ਧੰਨਵਾਦ ਜੀ ਸਾਰਿਆਂ ਦਾ।